ਕੇ ਭਾਈ ਗੁਰਜੀਤ ਸਿੰਘ ਫੌਜੀ ਬੈਠੇ ਟਾਵਰ ਦੇ ਉੱਤੇ ਤੇ ਵਿਧਾਨ ਸਭਾ ਤੱਕ ਪਹੁੰਚ ਗਏ। ਹੁਣ ਸਿਲੈਕਟ ਕਮੇਟੀ ਬਣ ਗਈ, ਕਿੰਨੇ ਕੁ ਜ਼ੋਰ ਨਾਲ ਕੰਮ ਚੱਲ ਰਿਹਾ?
ਉਹ ਕਿਹਾ ਜਾਂਦਾ ਕਿ ਜਿਹੜਾ ਕੰਮ ਨਾ ਕਰਨਾ ਹੋਏ ਨਾ, ਉਹਨੂੰ ਕਮੇਟੀ ਨੂੰ ਦੇ ਦਿਓ। ਮਤਲਬ ਪਹਿਲਾਂ ਏਡੇ ਏਡੇ ਭਾਸ਼ਣ, ਏਡੇ ਲੰਮੇ ਲੰਮੇ ਲੈਕਚਰ, ਪਤਾ ਨਹੀਂ ਕਿਹੜੇ ਕਿੰਨੇ ਦਿਨਾਂ ਦਾ ਉਹਨਾਂ ਨੇ ਉਹਨੂੰ ਤਿਆਰ ਕੀਤਾ ਹੋਏਗਾ, ਤੇ ਸਾਡੇ ਵੱਡੇ ਸਪੀਕਰ ਸਾਹਿਬ ਜਿਹੜੇ ਉਹ ਕਹਿੰਦੇ ਛੇ ਮਹੀਨੇ ਹੀ ਦੇ ਦਿਓ ਜੀ। ਉਹ ਜਿਹੜਾ ਉੱਤੇ ਮਰਦਾ ਪਿਆ, ਉਹ ਉਹਦਾ ਕਿਸੇ ਨੂੰ ਉਹਦਾ ਉਹਦਾ ਫਿਕਰ ਨਹੀਂ ਵੀ ਉਹ ਜਿੰਦਾ ਜਾਗਦਾ ਥੱਲੇ ਉਤਰ ਆਏ।
ਕਮੇਟੀ ਬਣੀ ਤਾਂ ਹੋਈ, ਕਮੇਟੀ ਕੀ ਕਰ ਰਹੀ ਹੈ?
ਮਤਲਬ ਕਮੇਟੀ ਕੀ ਕਰ ਰਹੀ ਹੈ? ਕਮੇਟੀ ਚਾਹ ਪਾਣੀ ਹਫ਼ਤੇ ਬਾਅਦ ਦੋ ਘੰਟੇ ਆ ਕੇ ਬਹਿਣਾ ਵਾ, ਚਾਹ ਪਾਣੀ ਪੀਣਾ ਵਾ ਤੇ ਚਲੋ ਜੀ ਅਗਲੀ ਮੀਟਿੰਗ ਫਿਰ ਅਗਲੇ ਹਫ਼ਤੇ ਫਿਰ ਕਿਸੇ ਨੂੰ ਸੱਦ ਲਾਂਗੇ।
ਕਹਿੰਦੇ ਅਸੀਂ ਸੁਝਾਅ ਲੈਣੇ ਆ, ਸੁਝਾਅ ਲੈਣ ਲਈ ਸਰਕਾਰ ਨੇ
ਸੁਝਾਅ ਲੈਣ ਲਈ ਜਿਹੜਾ ਨੰਬਰ ਦਿੱਤਾ ਉਹ ਦੱਸੋ ਹੈ ਕਿੱਥੇ ਨੰਬਰ? ਸਰਕਾਰ ਦੀਆਂ ਫਲੈਕਸਾਂ ਅੱਜ ਮੁੱਕ ਗਈਆਂ? ਉਦਾਂ ਤਾਂ ਮਤਲਬ ਹਜ਼ਾਰਾਂ ਫਲੈਕਸਾਂ, ਮਤਲਬ ਜੇ ਕਿਤੇ ਯੋਗਾ ਹੀ ਕਰਨਾ ਤੇ ਉਹਦੀਆਂ ਫਲੈਕਸਾਂ, ਮੁੱਖ ਮੰਤਰੀ ਦੀ ਯੋਗਸ਼ਾਲਾ ਤੇ ਫਲਾਣਾ ਤੇ ਢਮਕਾਣਾ, ਕਿਤੇ ਨੰਬਰ ਦਿਖਿਆ ਕਿਸੇ ਨੂੰ? ਕਿਉਂਕਿ ਹਰ ਹਫ਼ਤੇ ਕੋਈ ਨਾ ਕੋਈ ਨਵੀਂ ਇਨਪੁਟ ਸਾਹਮਣੇ ਆਉਂਦੀ ਹੈ ਕਿ ਕੁਝ ਲੋਕ ਨਹੀਂ ਚਾਹੁੰਦੇ ਕਿ ਬੇਅਦਬੀਆਂ ਰੁਕਣ। ਅੱਜ ਅਸੀਂ ਨੰਬਰ ਵੀ ਡਿਸਪਲੇ ਕਰਾਂਗੇ ਵੀ ਤੁਸੀਂ ਸਿੱਧਾ ਸਾਡੇ ਨਾਲ ਸੰਪਰਕ ਕਰ ਲਓ। ਆ ਜਿਹੜੇ ਵਿੱਚ ਵਿਚੋਲੇ ਨੇ ਨਾ, ਉਹ ਨਹੀਂ ਚਾਹੁੰਦੇ, ਉਹਨਾਂ ਨੂੰ ਪਤਾ ਨਹੀਂ ਕੀ ਫਿਕਰ ਪਿਆ ਵਾ।
ਕੌਣ ਨਹੀਂ ਚਾਹੁੰਦਾ ਵੀ ਇਹ ਕਾਨੂੰਨ ਬਣੇ
ਨਹੀਂ ਕਾਨੂੰਨ ਬਣੇ ਨਹੀਂ, ਉਹਨਾਂ ਨੂੰ ਉਹ ਕੋਈ ਉਹ ਨਹੀਂ ਚਾਹੁੰਦੇ ਵੀ ਜਿਹੜੀ ਸੰਗਤ ਕੋਈ ਸਾਡੇ ਨਾਲ ਜੁੜੀ ਹੈ ਉਹ ਸਮਾਣੇ ਚੱਲ ਜਾਏ, ਕਿਤੇ ਗੁਰਜੀਤ ਸਿੰਘ ਖਾਲਸਾ ਹੀਰੋ ਬਣ ਜਾਊਗਾ ਕੱਲ ਨੂੰ, ਕਿਤੇ ਚੋਣ ਨਾਲ ਲੜ ਲੇ, ਕੱਲ ਨੂੰ ਕਿਤੇ ਬਾਬਾ ਨਾ ਬਣ ਜੇ। ਬਾਬਿਆਂ ਨੂੰ ਆਪਣਾ ਫਿਕਰ ਹੈ, ਲੀਡਰਾਂ ਨੂੰ ਆਪਣਾ ਫਿਕਰ ਹੈ।
ਇਦਾਂ ਦੀਆਂ
ਕੋਈ ਕਹਿੰਦਾ ਜੀ ਕਿ ਭਗਤ ਸਿੰਘ ਦਾ ਬੁੱਤ ਵੀ ਉਹਦੇ ਵਿੱਚ ਸ਼ਾਮਲ ਕਰੋ, ਕੋਈ ਕਹਿੰਦਾ ਅੰਬੇਦਕਰ ਵਿੱਚ, ਕੋਈ ਕਹਿੰਦਾ ਕਿ ਅੰਬੇਦਕਰ ਸਾਹਿਬ ਦਾ ਬੁੱਤ ਸ਼ਾਮਲ ਕਰੋ।
ਬੇਅਦਬੀ ਚ।
ਭਾਈ ਉਹਦੇ ਵਾਸਤੇ ਵੱਖਰਾ ਕਾਨੂੰਨ ਬਣਾ ਲਓ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਕੀ ਕੰਪੈਰੀਜ਼ਨ ਹੈ ਉਸ ਗੱਲ ਦਾ? ਮੈਨੂੰ ਲੱਗਦਾ ਕਿ ਸੌ ਦੇ ਵਿੱਚੋਂ ਪਚਾਨਵੇਂ ਬਾਬੇ ਕਿਤੇ ਬਾਬਰਕੇ ਦੀ ਗੱਲ ਸੁਣਾਉਂਦੇ ਹੋਣਗੇ, ਪਰ ਅੱਜ ਉਹ ਖੁਦ ਬਾਬੇ ਦੇ ਨਾਲ ਨਹੀਂ ਖਲੋ ਰਹੇ। ਉਹ ਦਸਾਂ ਮਹੀਨਿਆਂ ਬਾਅਦ ਤਾਂ ਨਿਆਣਾ ਪਾਸ ਹੋ ਕੇ ਅਗਲੀ ਕਲਾਸ 'ਚ ਆ ਜਾਂਦਾ, ਤੇ ਤੁਸੀਂ ਅਜੇ ਭਾਈ ਗੁਰਜੀਤ ਸਿੰਘ ਨੂੰ ਪਾਸ ਹੀ ਨਹੀਂ ਕਰਨ ਜੋਗੇ। ਬਾਕੀ ਨੱਬੇ ਜਿਹੜੇ ਕਥਾਵਾਚਕ ਨੇ, ਬ੍ਰਾਂਡਡ ਕਥਾਵਾਚਕ, ਬ੍ਰਾਂਡਡ ਕੀਰਤਨੀਏ, ਬ੍ਰਾਂਡਡ ਢਾਡੀ, ਬ੍ਰਾਂਡਡ ਦੂਜਾ, ਬ੍ਰਾਂਡਡ ਤੀਜਾ, ਜਿਹੜੇ ਗੁਰੂ ਕੀਆਂ ਖਾਂਦੇ ਨੇ, ਉਹਨਾਂ ਦੇ ਮੂੰਹੋਂ ਨਹੀਂ ਇਹ ਗੱਲ ਨਿਕਲਣ ਡਈ ਟਾਵਰ ਮੋਰਚੇ ਦੀ।
ਬ੍ਰਾਂਡਡ ਕਥਾਵਾਚਕ ਕਿੱਥੋਂ ਆਣ ਜੀ? ਇਕਵੰਜਾ ਹਜ਼ਾਰ ਰੁਪਇਆ, ਲੱਖ ਰੁਪਇਆ ਭੇਟਾ ਜਿਹੜੀ ਹੈਗੀ ਉਹ ਮਰਦੀ ਨਹੀਂ ਦਿਹਾੜੀ ਦੀ ਫਿਰ।
ਸਾਨੂੰ ਭਲਾ ਕੀ ਸਵਾਲ ਪਹਿਲਾਂ ਕਰਦੇ ਜਦੋਂ ਕਿਤੇ ਗੱਲ ਹੋਏ, ਉਹ ਮਤਲਬ ਟਾਇਲਟ ਕਿੱਦਾਂ ਕਰਦਾ ਉੱਥੇ? ਸਵਾਲ ਇਹ ਵੀ ਉਹ ਟਾਇਲਟ ਕਿੱਦਾਂ ਕਰਦਾ, ਸਵਾਲ ਇਹ ਨਹੀਂ ਆ ਵੀ ਯਾਰ ਉਹ ਮਤਲਬ ਜਿਉਂਦਾ ਜਾਗਦਾ ਤੰਦਰੁਸਤ ਹੈ। ਤੁਹਾਨੂੰ ਕਿੰਨੇ ਮੁਖੀਆਂ ਦੇ ਫੋਨ ਆਉਂਦੇ ਨੇ ਜਿਹੜਾ ਹਾਲ ਪੁੱਛਦੇ ਨੇ ਭਾਈ ਗੁਰਜੀਤ ਸਿੰਘ ਖਾਲਸਾ ਦਾ? ਕਿਸੇ ਜਥੇਦਾਰ ਦਾ ਫੋਨ ਆਉਂਦਾ ਤੁਹਾਨੂੰ, ਹਾਂ ਭਾਈ ਗੁਰਜੀਤ ਸਿੰਘ ਕਿੱਦਾਂ ਭਾਈ ਗੁਰੂ? ਜਾਂ ਸਾਨੂੰ ਫੋਨ ਆ ਜੇ ਵੀ ਹਾਂ ਗੁਰਜੀਤ ਸਿੰਘ ਦਾ ਮੋਰਚੇ ਦਾ ਤੁਹਾਨੂੰ ਕੋਈ ਚਾਹੀਦਾ ਤਾਂ ਨਹੀਂ? ਅਸੀਂ ਕੀ ਦਸੀਏ ਸਿੰਘ ਸਾਹਿਬ ਜੀ, ਜਥੇਦਾਰ ਸਾਹਿਬ ਜੀ, ਪ੍ਰਧਾਨ ਸਾਹਿਬ ਜੀ, ਕੀ ਦਸੀਏ ਉਹਨਾਂ ਪੱਤਰਕਾਰਾਂ ਨੂੰ ਕਿ ਤੁਸੀਂ ਫੋਨ ਕਿਉਂ ਨਹੀਂ ਕਰਦੇ ਸਾਨੂੰ? ਅੱਜ ਉਹਨਾਂ ਕਿਸਾਨਾਂ ਨੂੰ ਜਿਹੜੇ ਜਿਹੜੇ ਲੀਡਰ ਸਾਡੇ ਨਾਲ ਜਾ ਕੇ ਫੋਟੋਆਂ ਖਿਚਾਉਂਦੇ ਸੀ ਨਾ ਜਦੋਂ ਅਸੀਂ ਪੈਸੇ ਦਿੰਦੇ ਸੀਗੇ, ਉਹ ਵੀ ਨਹੀਂ ਆਏ। ਉਹ ਗੁਰੂ ਨਾਨਕ ਸਾਹਿਬ ਦੇ ਘਰ ਦਾ ਸ਼ੁਕਰਾਨਾ ਕਰਨ ਹੀ ਆ ਜਾਂਦੇ।
ਗੁਰੂ ਨਾਨਕ ਸਾਹਿਬ ਦੇ ਘਰ ਦਾ ਸ਼ੁਕਰਾਨਾ ਕਰਨ ਆ ਜਾਂਦੇ। ਤੁਹਾਡੇ ਜਿੰਨੇ ਤੁਸੀਂ ਮੋਰਚਾ ਜਿਹੜਾ ਤੇਰਾਂ ਮਹੀਨਿਆਂ ਦਾ ਲੱਗਾ, ਗੁਰੂ ਨਾਨਕ ਸਾਹਿਬ ਦੇ ਲੰਗਰ ਦੇ ਸਿਰ ਤੇ ਚੱਲ ਗਿਆ ਤੁਹਾਡਾ। ਪੰਦਰਾਂ ਦਿਨਾਂ 'ਚ ਕੀ ਕੁਝ ਨਹੀਂ ਹੋ ਗਿਆ ਪੰਜਾਬ 'ਚ, ਹੈਂ? ਹਜ਼ਾਰਾਂ ਮੋਟਰਸਾਈਕਲ ਸੜਕਾਂ ਤੇ ਆ ਗਏ, ਹਜ਼ਾਰਾਂ ਟਰੈਕਟਰ ਸੜਕਾਂ ਤੇ ਆ ਗਏ, ਹਜ਼ਾਰਾਂ ਲੋਕ ਸੜਕਾਂ ਤੇ ਆ ਗਏ, ਕਹਿੰਦੇ ਅਸੀਂ ਮਰ ਜਾਂਗੇ ਜਾਂ ਮਾਰ ਦੇਵਾਂਗੇ। ਆਹ ਨੰਬਰ ਜਿਹੜਾ ਡਿਸਪਲੇ ਹੋ ਰਿਹਾ ਨਾ, ਇਹਨਾਂ ਨੰਬਰਾਂ ਤੇ ਸਾਡੇ ਨਾਲ ਫੋਨ ਕਰੋ। ਤੁਸੀਂ ਦੱਸੋ ਕਿ ਤੁਸੀਂ ਕਿਹੜੇ ਪਿੰਡ ਤੋਂ ਕਿੰਨੀ ਕੁ ਸੰਗਤ ਲੈ ਕੇ ਆ ਸਕਦੇ ਹੋ। ਪਹਿਲਾ ਇਕੱਠ ਤਾਂ ਹੁਣ ਆਪਾਂ ਜਿਹੜਾ ਉਨੱਤੀ ਤਰੀਕ ਦਾ, ਉਦਣ ਇਕੱਠੇ ਹੋ ਲਈਏ। ਭਾਈ ਇਕੱਠੇ ਹੋ ਕੇ ਸਾਨੂੰ ਖੜੇ ਹੋਣਾ ਹੀ ਪੈਣਾ ਜੇ।
ਮਸਲਾ ਬੇਅਦਬੀਆਂ ਦਾ ਕਾਫੀ ਸਮੇਂ ਤੋਂ ਹੀ ਚੱਲਦਾ ਆ ਰਿਹਾ। ਰਾਜਨੀਤਿਕ ਪਾਰਟੀਆਂ ਹਰੇਕ ਸਾਲ ਇਸ ਮੁੱਦੇ ਨੂੰ ਲੈ ਕੇ ਸਰਕਾਰਾਂ ਤੱਕ ਬਣਾ ਜਾਂਦੀਆਂ। ਲੰਮਾ ਲਟਕਦਾ ਮਸਲਾ ਜਦੋਂ ਭਾਈ ਗੁਰਜੀਤ ਸਿੰਘ ਫੌਜੀ ਟਾਵਰ ਦੇ ਉੱਤੇ ਮੋਰਚਾ ਲਾ ਕੇ ਬਹਿੰਦੇ ਆ, ਫਿਰ ਇੱਕ ਵਾਰੀ ਇਹ ਮਸਲਾ ਉਜਾਗਰ ਹੁੰਦਾ, ਜ਼ੋਰ ਫੜਦਾ, ਸੰਗਤ ਨਾਲ ਤੁਰਦੀ ਹੈ, ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਪਹੁੰਚਦਾ, ਪਰ ਉਸ ਦੇ ਉੱਤੇ ਸੁਝਾਅ ਲੈਣ ਦੇ ਲਈ ਇੱਕ ਕਮੇਟੀ ਦਾ ਗਠਨ ਕੀਤਾ ਜਾਂਦਾ। ਹੁਣ ਇਹ ਮਸਲਾ ਕਿੱਥੇ ਕੁ ਖੜਾ ਹੈ? ਕਾਨੂੰਨ ਬਣੂਗਾ, ਕਦੋਂ ਕੁ ਬਣੂਗਾ, ਕਮੇਟੀ ਕਿਵੇਂ ਕੰਮ ਕਰ ਰਹੀ ਹੈ? ਬਹੁਤ ਸਾਰੇ ਸਵਾਲ ਹੈ, ਜਵਾਬ ਲਵਾਂਗੇ ਭਾਈ ਗੁਰਪ੍ਰੀਤ ਸਿੰਘ ਜੀ ਤੋਂ। ਅੱਠੇ ਪਹਿਰ ਟਹਿਲ ਸੇਵਾ ਵਜੋਂ ਜੋ ਸੰਸਥਾ ਵੀ ਚਲਾ ਰਹੇ ਆ ਤੇ ਇਸ ਮੋਰਚੇ ਦੇ ਵਿੱਚ ਵੀ ਅੱਗੇ ਹੋ ਕੇ ਕੋਆਰਡੀਨੇਟਰ ਦੇ ਤੌਰ ਤੇ ਕੰਮ ਕਰ ਰਹੇ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੇ ਕੁ ਹੁਣ ਇਹ ਜਿਹੜੀ ਪ੍ਰਕਿਰਿਆ ਚੱਲ ਰਹੀ ਆ, ਤੁਸੀਂ ਖਿੱਚ ਕੇ ਜ਼ੋਰ ਲਾ ਕੇ ਭਾਈ ਗੁਰਜੀਤ ਸਿੰਘ ਫੌਜੀ ਬੈਠੇ ਟਾਵਰ ਦੇ ਉੱਤੇ ਤੇ ਵਿਧਾਨ ਸਭਾ ਤੱਕ ਪਹੁੰਚ ਗਏ, ਹੁਣ ਸਿਲੈਕਟ ਕਮੇਟੀ ਬਣ ਗਈ, ਕਿੰਨੇ ਕੁ ਜ਼ੋਰ ਨਾਲ ਕੰਮ ਚੱਲ ਰਿਹਾ ਜੀ?
ਬਿਲਕੁਲ ਜੀ, ਮੈਨੂੰ ਯਾਦ ਆ ਕਿ ਅਠਾਈ ਤਰੀਕ ਨੂੰ punjabi lok channel ਦੇ ਜ਼ਰੀਏ ਅਸੀਂ ਆ ਕੇ ਆਪਣੀ ਖੁਸ਼ੀ ਇੱਕ ਜ਼ਾਹਰ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ ਨੇ ਬੜਾ ਸਾਨੂੰ ਭਰੋਸਾ ਦਿੱਤਾ ਕਿ ਇਹ ਗੱਲ ਸਿਰੇ ਲੱਗੀ ਕਿ ਲੱਗੀ। ਦਸ ਤਰੀਕ ਦੀ ਗੱਲ ਉਦਣ ਹੋਈ ਸੀ ਤੇ ਦਸ ਤੋਂ ਚੱਲਦਿਆਂ ਚੱਲਦਿਆਂ ਚੌਦਾਂ ਤੇ ਪੰਦਰਾਂ ਤਰੀਕ ਨੂੰ ਇੱਕ ਐਸਾ ਫਰੀਜ਼ਰ ਜਿਹਾ ਉਹਨਾਂ ਨੇ ਖੋਲ੍ਹਿਆ ਕਿ ਜਿੱਦਾਂ ਇੱਕ ਆਮ ਕਹਾਵਤ ਹੈ ਪੰਜਾਬ ਦੇ ਵਿੱਚ ਵੀ ਕਿ ਵੈਸੇ ਵੀ ਉਹ ਕਿਹਾ ਜਾਂਦਾ ਕਿ ਜਿਹੜਾ ਕੰਮ ਨਾ ਕਰਨਾ ਹੋਏ ਨਾ, ਉਹਨੂੰ ਕਮੇਟੀ ਨੂੰ ਦੇ ਦਿਓ। ਮਤਲਬ ਪਹਿਲਾਂ ਐਡੇ ਐਡੇ ਭਾਸ਼ਣ, ਐਡੇ ਲੰਮੇ ਲੰਮੇ ਲੈਕਚਰ, ਪਤਾ ਨਹੀਂ ਕਿਹੜੇ ਕਿੰਨੇ ਦਿਨਾਂ ਦਾ ਉਹਨਾਂ ਨੇ ਉਹਨੂੰ ਤਿਆਰ ਕੀਤਾ ਹੋਏਗਾ, ਤੇ ਮਗਰੋਂ ਤੁਹਾਡੀ ਵੀਹਾਂ ਸਕਿੰਟਾਂ ਦੇ ਵਿੱਚ ਸਿਲੈਕਟ ਕਮੇਟੀ ਨੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਤਿੰਨ ਚਾਰ ਮਹੀਨੇ ਲਈ ਦੇ ਦਿਓ, ਤੇ ਸਾਡੇ ਵੱਡੇ ਸਪੀਕਰ ਸਾਹਿਬ ਜਿਹੜੇ ਉਹ ਕਹਿੰਦੇ ਛੇ ਮਹੀਨੇ ਹੀ ਦੇ ਦਿਓ ਜੀ। ਉਹ ਜਿਹੜਾ ਉੱਤੇ ਮਰਦਾ ਪਿਆ, ਉਹ ਉਹਦਾ ਕਿਸੇ ਨੂੰ ਉਹਦਾ ਉਹਦਾ ਫਿਕਰ ਨਹੀਂ ਵੀ ਉਹ ਜਿੰਦਾ ਜਾਗਦਾ ਥੱਲੇ ਉਤਰ ਆਏ।
ਉਹਦਾ ਤਾਂ ਚਲੋ ਫਿਕਰ ਪਤਾ ਨਹੀਂ ਹੈਗਾ ਜਾਂ ਨਹੀਂ, ਕਿਸੇ ਹੋਰ ਮਾਂ ਦਾ ਪੁੱਤ ਲੱਗਦਾ ਹੋਣਾ, ਗੁਰੂ ਦਾ ਫਿਕਰ ਹੈਗਾ ਲੋਕਾਂ ਨੂੰ।
ਮੈਂ ਉਹੀ ਤੁਹਾਨੂੰ ਦੱਸਣ ਲੱਗਾ ਕਿ ਅੱਜ ਤਿੰਨ ਸੌ ਗਿਆਰ੍ਹਵਾਂ ਦਿਨ ਹੈ। ਭਾਈ ਸਾਹਿਬ ਦਾ ਬੀਪੀ ਪਤਾ ਕਿੰਨਾ? ਉਹ ਸਿਆਣਿਓ ਸਿਆਣਿਓ ਪੰਜਾਬੀਓ, ਅੱਜ ਕੱਲ੍ਹ ਹਰ ਬੰਦੇ ਨੂੰ ਬੜਾ ਸਿਹਤ ਦਾ ਨੌਲੇਜ ਆ। ਉਹਨਾਂ ਦਾ ਉੱਪਰਲਾ ਜਿਹੜਾ ਬੀਪੀ ਆ ਦੋ ਸੌ ਪਚਵੰਜਾ, ਹੇਠਲਾ ਇੱਕ ਸੌ ਤਿਰਾਸੀ। ਉਹ ਬੰਦਾ ਕਿੱਦਾਂ ਜੀ ਰਿਹਾ?
ਪੰਜਾਬੀਓ, ਹੈ ਤੁਹਾਡੇ ਕੋਲ ਕੋਈ ਜਵਾਬ ਇਸ ਗੱਲ ਦਾ? ਮਤਲਬ ਅਸੀਂ ਪੁੱਠੇ ਪਾਸਿਓਂ ਸ਼ੁਰੂ ਹੁੰਨੇ ਆ। ਮੈਨੂੰ ਅੱਜ ਹੀ ਭਾਈ ਗੁਰਜੀਤ ਸਿੰਘ ਦੇ ਨਾਲ ਰਸਤੇ 'ਚ ਆਉਂਦਿਆਂ ਫੋਨ ਤੇ ਗੱਲ ਹੋ ਰਹੀ ਸੀ, ਜਦੋਂ ਤੁਹਾਡੇ ਕੋਲ ਆ ਰਿਹਾ ਸੀ ਮੈਂ, ਕਹਿੰਦੇ ਵੀ ਪਹਿਲਾਂ ਸ਼ੁਰੂ 'ਚ ਕਹਿੰਦੇ ਸੀ ਵੀ ਇਹਨੂੰ ਘਾਟਾ ਪੈ ਗਿਆ, ਇਹ ਤਾਂ ਕਰਜ਼ਾਈ ਹੋ ਗਿਆ ਤੇ ਟਾਵਰ ਤੇ ਚੜ੍ਹ ਗਿਆ ਪੈਸੇ, ਮਤਲਬ ਅਸੀਂ ਸ਼ੁਰੂ ਹੀ ਇੱਥੋਂ ਕਰਦੇ ਹਾਂ। ਮਤਲਬ ਜਿੰਨਾ ਚਿਰ ਤੱਕ ਬੰਦਾ ਮਰੂਗਾ ਨਹੀਂ ਨਾ, ਓਨਾ ਚਿਰ ਸਾਨੂੰ ਭਰੋਸਾ ਨਹੀਂ ਆਉਣਾ, ਤੇ ਜਦੋਂ ਬੰਦਾ ਹੀ ਮਰ ਗਿਆ ਤੇ ਫੇਰ ਉਹਨੂੰ ਕੀ ਕੱਢ ਲਾਂਗੇ ਉਹਦੇ ਚੋਂ। ਉਹ ਬੰਦਾ ਜਿਹੜਾ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਬੈਠਾ ਹੈ, ਉਹਦਾ ਅੱਜ ਵੀ ਅਸੀਂ ਤਾਂ ਦੇਖਿਆ, ਹੁਣ ਬਹੁਤਾ ਦੱਸ ਵੀ ਨਹੀਂ ਸਕਦੇ ਨੇ, ਉਹਦੇ ਘਰੇ ਜਾ ਜਾ ਕੇ ਫਿਰ ਜ਼ਿਆਦਾ ਇਕੱਠ ਹੋਣ ਲੱਗ ਪਿਆ, ਵਿਚਾਰਿਆਂ ਨੂੰ ਚਾਹ ਪਾਣੀ ਪਿਆਉਣਾ ਵੀ ਔਖਾ ਹੋ ਜਾਊਗਾ। ਅੱਗੇ ਸਾਰੇ ਬਿਜ਼ਨਸ ਦਾ ਜੋ ਵੀ ਉਹਨਾਂ ਦਾ ਕਾਰੋਬਾਰ ਸੀਗਾ ਡੇਅਰੀ ਦਾ, ਉਹ ਵੀ ਡਿਸਟਰਬ ਹੋਇਆ ਪਿਆ। ਸੋ ਗੱਲ ਇਹ ਆ ਕਿ ਬੜੇ ਸੌਖੇ ਪਰਿਵਾਰ ਦੇ ਵਿੱਚੋਂ ਵਧੀਆ ਵਧੀਆ ਜਿਹੜੀਆਂ ਗੱਡੀਆਂ ਮੰਨੀਆਂ ਜਾਂਦੀਆਂ ਨੇ, ਉਹ ਦੋਨੋਂ ਉਹਦੇ ਘਰ ਖੜੀਆਂ ਨੇ। ਸੋ ਉਹ ਇੱਕ ਗੁਰੂ ਦੇ ਪਿਆਰ ਵਿੱਚ ਉਹ ਜਜ਼ਬਾਤੀ ਸਿੱਖ ਭਾਈ ਗੁਰਜੀਤ ਸਿੰਘ ਖਾਲਸਾ, ਮੈਨੂੰ ਤਾਂ ਇਹ ਮਹਿਸੂਸ ਹੁੰਦਾ ਕਿ ਯਾਰ ਪੰਥ ਨੂੰ ਤਾਂ ਮਾਣ ਕਰਨਾ ਚਾਹੀਦਾ ਸੀ, ਐਸੇ ਬੰਦੇ ਹੈਗੇ ਸਾਡੇ ਕੋਲ ਅਜੇ ਵੀ ਅਸੀਂ ਸਾਡਾ ਬੀ ਨਾਸ ਨਹੀਂ ਹੋਇਆ। ਆਮ ਤੌਰ ਤੇ ਕਿਹਾ ਜਾਂਦਾ ਨਾ ਵੀ ਹਾਂ ਇਤਿਹਾਸ ਦੇ ਵਿੱਚ ਸੀਗਾ ਜੀ, ਭਾਈ ਮਨੀ ਸਿੰਘ ਜੀ ਨੇ ਆਹ ਕਰਤਾ, ਫਲਾਣੇ ਜੀ ਨੇ ਆਹ ਕਰਤਾ। ਗੁਰੂ ਦੇ ਵਾਸਤੇ ਆਪਾ ਵਾਰਨਾ ਉਹਦੀ ਇੱਕ ਜਿੰਦੀ ਜਾਗਦੀ ਮਿਸਾਲ ਨਹੀਂ ਹੈ। ਜੇ ਕਿਸੇ ਨੇ ਪ੍ਰੈਕਟੀਕਲ ਕਰਨਾ, ਚਲੋ ਉੱਥੇ ਆ ਕੇ ਦੇਖ ਲਓ ਸਾਡੇ ਕੋਲ। ਅਸੀਂ ਅੱਜ ਨੰਬਰ ਵੀ ਸਾਡੇ Punjabi lok channel ਵਾਲੇ ਇਹ ਵੀਰ ਸਾਡੇ ਭਾਈ ਥਲੀ ਸਾਹਿਬ, ਇਹ ਉਹਨਾਂ ਦੇ ਭਰਾਤਾ ਸਾਹਿਬ, ਅੱਜ ਅਸੀਂ ਨੰਬਰ ਵੀ ਡਿਸਪਲੇ ਕਰਾਂਗੇ ਵੀ ਤੁਸੀਂ ਸਿੱਧਾ ਸਾਡੇ ਨਾਲ ਸੰਪਰਕ ਕਰ ਲਓ। ਆ ਜਿਹੜੇ ਵਿੱਚ ਵਿਚੋਲੇ ਨੇ ਨਾ, ਉਹ ਨਹੀਂ ਚਾਹੁੰਦੇ, ਉਹਨਾਂ ਨੂੰ ਪਤਾ ਨਹੀਂ ਕੀ ਫਿਕਰ ਪਿਆ ਵਾ।
ਕੌਣ ਨਹੀਂ ਚਾਹੁੰਦਾ ਵੀ ਇਹ ਕਾਨੂੰਨ ਬਣੇ?
ਨਹੀਂ, ਕਾਨੂੰਨ ਬਣੇ ਨਹੀਂ, ਉਹਨਾਂ ਨੂੰ ਉਹ ਕੋਈ ਉਹ ਨਹੀਂ ਚਾਹੁੰਦੇ ਵੀ ਜਿਹੜੀ ਸੰਗਤ ਕੋਈ ਸਾਡੇ ਨਾਲ ਜੁੜੀ ਹੈ ਉਹ ਸਮਾਣੇ ਚੱਲ ਜਾਏ, ਕਿਤੇ ਗੁਰਜੀਤ ਸਿੰਘ ਖਾਲਸਾ ਹੀਰੋ ਬਣ ਜਾਊਗਾ ਕੱਲ ਨੂੰ, ਕਿਤੇ ਚੋਣ ਨਾਲ ਲੜ ਲੈ, ਕੱਲ ਨੂੰ ਕਿਤੇ ਬਾਬਾ ਨਾ ਬਣ ਜੇ। ਬਾਬਿਆਂ ਨੂੰ ਆਪਣਾ ਫਿਕਰ ਹੈ, ਲੀਡਰਾਂ ਨੂੰ ਆਪਣਾ ਫਿਕਰ ਹੈ, ਸਾਰੇ ਆਪਣੇ ਫਿਕਰ 'ਚ, ਮਤਲਬ ਕਿਸੇ ਨੂੰ ਆਪਣੀ ਅਨਾਉਂਸਮੈਂਟ ਤੱਕ ਨਹੀਂ ਕਰਦੇ।
ਮਤਲਬ ਕਾਨੂੰਨ ਤਾਂ ਬਾਅਦ ਦੀ ਗੱਲ ਆ, ਮੋਰਚੇ 'ਚ ਇਕੱਠਾ ਨਹੀਂ ਹੋਣਾ ਚਾਹੁੰਦੇ।
ਨਾ ਨਾ, ਮੋਰਚੇ 'ਚ ਕਿਸੇ ਨੂੰ ਭੇਜਣਾ ਹੀ ਨਹੀਂ ਚਾਹੁੰਦੇ। ਅੱਜ ਅਸੀਂ ਬੜੇ ਇੱਕ ਭਰੇ ਮਨ ਦੇ ਨਾਲ, ਤੁਸੀਂ ਮੇਰੀਆਂ ਵੀਡੀਓ ਦੇਖ ਸਕਦੇ ਹੋ ਪਿਛਲੇ ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਤੱਕ ਦੀਆਂ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਪਰ ਜੇ ਤੁਸੀਂ ਗੁਰੂ ਸਾਹਿਬ ਦੀ ਸ਼ਾਨ ਦੇ ਵਾਸਤੇ ਹੋ ਰਹੇ ਕਾਰਜ ਦੇ ਵਿੱਚ ਸੰਗਤ ਨੂੰ ਭੇਜਣ ਦੇ ਵਿੱਚ ਅੜਿੱਕਾ ਡਾਉਂਦੇ ਹੋ, ਤੇ ਫਿਰ ਸਾਡੀ ਤੁਹਾਡੇ ਨਾਲ ਕੋਈ ਭਾਈਵਾਲੀ ਨਹੀਂ।
ਮਤਲਬ ਫਿਰ ਉਹ ਦੁਕਾਨਾਂ ਹੀ ਆ ਧਰਮ ਦੀਆਂ ਖੋਲੀਆਂ ਹੋਈਆਂ।
ਫਿਰ ਤਾਂ ਦੁਕਾਨਾਂ ਹੀ ਨੇ ਜੀ। ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਾਨ ਵਾਸਤੇ ਇੱਕ ਬੰਦਾ ਮਰ ਰਿਹਾ, ਉਹਨੇ ਇੱਥੋਂ ਤੱਕ ਮੋਰਚਾ ਲੈ ਆਂਦਾ, ਇੱਥੋਂ ਤੱਕ ਇੱਕ ਕਾਮਯਾਬੀ ਹੈ ਇਸ ਮੋਰਚੇ ਦੀ, ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਦੀ ਇੱਕ ਕਾਮਯਾਬੀ ਹੈ। ਚਾਹੇ ਸਰਕਾਰ ਪੰਜਾਹ ਪਰਦੇ ਪਾਉਣ ਡਈ ਹੈ ਕਿ ਇਹ ਅਸੀਂ ਸਰਕਾਰ ਬਣਾਉਣ ਲੱਗੀ, ਇੱਕ ਕਾਨੂੰਨ ਸਰਕਾਰ ਬਣਾਉਣ ਲੱਗੀ, ਸਰਕਾਰ ਨੇ ਬਣਾਉਣਾ ਸੀ ਤੇ ਦੋ ਹਜ਼ਾਰ ਬਾਈ ਦਾ ਬਣਾ ਦਿੰਦੀ, ਕਾਹਦੇ ਲਈ ਢੀਕੀ?
ਕਮੇਟੀ ਬਣੀ ਤਾਂ ਹੋਈ, ਕਮੇਟੀ ਕੀ ਕਰ ਰਹੀ ਆ?
ਮਤਲਬ ਕਮੇਟੀ ਕੀ ਕਰ ਰਹੀ ਹੈ? ਕਮੇਟੀ ਚਾਹ ਪਾਣੀ ਹਫ਼ਤੇ ਬਾਅਦ ਦੋ ਘੰਟੇ ਆ ਕੇ ਬਹਿਣਾ ਵਾ, ਚਾਹ ਪਾਣੀ ਪੀਣਾ ਵਾ ਤੇ ਚਲੋ ਜੀ ਅਗਲੀ ਮੀਟਿੰਗ ਫਿਰ ਅਗਲੇ ਹਫ਼ਤੇ ਫਿਰ ਕਿਸੇ ਨੂੰ ਸੱਦ ਲਾਂਗੇ।
ਉਹ ਕਹਿੰਦੇ ਸੀ ਸੁਝਾਅ ਲੈਣੇ ਆ, ਸੁਝਾਅ ਲੈਣ ਲਈ ਸਰਕਾਰ ਨੇ।
ਸੁਝਾਅ ਲੈਣ ਲਈ ਜਿਹੜਾ ਨੰਬਰ ਦਿੱਤਾ ਉਹ ਦੱਸੋ ਹੈ ਕਿੱਥੇ ਨੰਬਰ? ਸਰਕਾਰ ਦੀਆਂ ਫਲੈਕਸਾਂ ਅੱਜ ਮੁੱਕ ਗਈਆਂ?
ਉਦਾਂ ਤਾਂ ਮਤਲਬ ਹਜ਼ਾਰਾਂ ਫਲੈਕਸਾਂ, ਮਤਲਬ ਜੇ ਕਿਤੇ ਯੋਗਾ ਹੀ ਕਰਨਾ ਤੇ ਉਹਦੀਆਂ ਫਲੈਕਸਾਂ, ਮੁੱਖ ਮੰਤਰੀ ਦੀ ਯੋਗਸ਼ਾਲਾ ਤੇ ਫਲਾਣਾ ਤੇ ਢਮਕਾਣਾ, ਕਿਤੇ ਨੰਬਰ ਦਿਖਿਆ ਕਿਸੇ ਨੂੰ? ਉਹ ਜਿਹੜਾ WhatsApp number ਹੈ ਉਹ ਉਹਨਾਂ ਨੂੰ ਹੀ ਪਤਾ ਨਾ, ਜਿਨ੍ਹਾਂ ਨੂੰ ਪਤਾ ਸੀ ਉਹਨਾਂ ਨੇ, ਉਹ ਤਾਂ ਪਹਿਲਾਂ ਜਾ ਕੇ ਉਹਨਾਂ ਨੂੰ ਮੱਥੇ ਲੱਗ ਗਏ।
ਪਤਾ ਹੀ ਨਹੀਂ ਤਾਂ ਕਿਸੇ ਨੂੰ ਪਤਾ ਹੈਗਾ ਵੀ
ਅਸੀਂ ਤਾਂ ਚੌਵੀ ਤਰੀਕ ਨੂੰ ਚੱਲ ਗਏ ਸੀਗੇ ਵੀ ਭਾਈ ਛੇਤੀ ਕਰ ਲਓ। ਜਿਨ੍ਹਾਂ ਨੂੰ ਲੋੜ ਹੈ ਉਹ ਤੜਫਦੇ ਪਏ ਨੇ। ਉਹ ਤਾਂ ਦਸ ਮਹੀਨਿਆਂ ਦਾ ਉੱਤੇ ਚੜਿਆ, ਮਤਲਬ ਮਰਨੇ ਪਿਆ ਬੰਦਾ, ਤੇ ਨਾਲ ਉਹਦੇ ਜਿਹੜੇ ਸਾਰੇ ਸਪੋਰਟਰ ਨੇ, ਸਾਰੇ ਪੰਜਾਬ ਚੋਂ ਸੰਗਤ ਆਉਂਦੀ ਆ, ਉਹ ਸਾਰੇ ਜਿਹੜੇ ਮੰਗਦੇ ਪਏ ਨੇ ਉਹਨਾਂ ਨੂੰ ਤੁਸੀਂ ਦੇ ਨਹੀਂ ਰਹੇ ਤੇ ਦੂਜਿਆਂ ਦੀਆਂ ਤੁਸੀਂ ਰਾਇਆਂ ਲੈਣੀਆਂ। ਹੋਰ ਵੀ ਕੋਈ ਸੰਘਰਸ਼ ਕਰਦਾ ਪਿਆ? ਸਾਨੂੰ ਬੜੀਆਂ ਅਜੀਬ ਅਜੀਬ ਇਨਪੁਟਸ ਮਿਲੀਆਂ ਨੇ ਜੀ ਆ ਇਹਨਾਂ ਦਿਨਾਂ 'ਚ।
ਕਿੱਦਾਂ ਦੀਆਂ
ਕੋਈ ਕਹਿੰਦਾ ਜੀ ਕਿ ਭਗਤ ਸਿੰਘ ਦਾ ਬੁੱਤ ਵੀ ਉਹਦੇ ਵਿੱਚ ਸ਼ਾਮਲ ਕਰੋ, ਕੋਈ ਕਹਿੰਦਾ ਅੰਬੇਦਕਰ ਵਿੱਚ, ਕੋਈ ਕਹਿੰਦਾ ਕਿ ਅੰਬੇਦਕਰ ਸਾਹਿਬ ਦਾ ਬੁੱਤ ਸ਼ਾਮਲ ਕਰੋ।
ਬੇਅਦਬੀ 'ਚ
ਭਾਈ ਉਹਦੇ ਵਾਸਤੇ ਵੱਖਰਾ ਕਾਨੂੰਨ ਬਣਾ ਲਓ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਕੀ ਕੰਪੈਰੀਜ਼ਨ ਹੈ ਉਸ ਗੱਲ ਦਾ? ਕਾਨੂੰਨ ਬਣ ਰਿਹਾ ਹੈ, ਅੱਜ ਦਾ ਨਹੀਂ ਬਣ ਰਿਹਾ ਹੈ, ਸੋਲਾਂ ਦਾ ਤੇ ਅਠਾਰਾਂ ਦਾ। ਇਹੀ ਪਵਿੱਤਰ ਚਾਰ ਗ੍ਰੰਥਾਂ ਦੀ ਗੱਲ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹਨਾਂ ਨੂੰ ਲਿਵਿੰਗ ਗੁਰੂ ਦਾ ਦਰਜਾ, ਸ਼੍ਰੀਮਦ ਭਗਵਤ ਗੀਤਾ, ਪਵਿੱਤਰ ਬਾਈਬਲ, ਪਵਿੱਤਰ ਕੁਰਾਨ, ਇਹ ਚਾਰ ਗ੍ਰੰਥਾਂ ਦਾ ਜ਼ਿਕਰ ਚੱਲਿਆ ਆ ਰਿਹਾ। ਉਸੇ ਚੀਜ਼ ਨੂੰ ਲੈ ਕੇ ਜਿਹੜਾ ਅਸੀਂ ਡਰਾਫਟ ਕਰਵਾ ਕੇ ਦਿੱਤਾ ਤਿੰਨ ਸੱਤ ਨੂੰ, ਸਾਡੇ ਹੱਥੀਂ ਸਾਰੇ ਅਸੀਂ ਉਹਦੇ ਵਿੱਚ ਸ਼ਾਮਲ ਰਹੇ ਹਾਂ। ਮੋਰਚੇ ਵੱਲੋਂ ਅਸੀਂ ਆਪਣੇ ਐਡਵੋਕੇਟ ਸਾਹਿਬ ਦੇ ਪੈਨਲ ਦੇ ਨਾਲ, ਉਸ ਤੋਂ ਬਾਅਦ ਵੀ ਜਦੋਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕੋਈ ਇਦਾਂ ਦਾ ਮਸਲਾ ਨਾ ਰਹਿ ਜਾਏ, ਅਸੀਂ ਇਹਨੂੰ ਗਵਰਨਰ ਸਾਹਿਬ ਤੋਂ ਪਾਸ ਕਰਵਾ ਲੈਣਾ, ਅਸੀਂ ਫਿਰ ਰਾਤਾਂ ਰਾਤਾਂ ਤੱਕ ਬੈਠੇ ਰਹੇ। ਐਲ ਕੇ ਯਾਦਵ ਸਾਹਿਬ ਨੇ ਉਹਦੇ 'ਚ ਬਹੁਤ ਸਹਿਯੋਗ ਕੀਤਾ, ਸਾਰਾ ਕੋਆਰਡੀਨੇਟ ਕੀਤਾ ਉਹਨੂੰ। ਪਰ ਗੱਲ ਇਹ ਵੀ ਫਿਰ ਉੱਥੇ ਦਾ ਉੱਥੇ, ਮਤਲਬ ਇਹ ਤਾਂ ਫਿਰ ਐਸਾ ਗਿੱਲਾ ਪੀਣਾ ਫਿਰ ਮੁੱਕਣਾ ਹੀ ਨਹੀਂ ਕਦੀ।
ਸਿੱਖਾਂ ਦੇ ਕਿੰਨੇ ਕੁ ਨੁਮਾਇੰਦੇ ਪਾਏ ਇਸ ਕਮੇਟੀ ਦੇ ਵਿੱਚ?
ਐਮਐਲਏ ਸਾਹਿਬ ਹੀ ਨੇ ਜੀ ਸਾਰੇ ਪੰਦਰਾਂ ਜਿਹੜੇ ਨੇ।
ਧਾਰਮਿਕ ਸ਼ਖਸੀਅਤਾਂ ਕੋਈ ਨਹੀਂ ਪਾਈਆਂ?
ਮੈਨੂੰ ਤਾਂ ਨਹੀਂ ਲੱਗਦਾ ਜੀ ਉਹਦੇ ਵਿੱਚ ਕੋਈ ਨਹੀਂਗਾ।
ਅੱਛਾ, ਧਾਰਮਿਕ ਸ਼ਖਸੀਅਤਾਂ ਜੇ ਉਹਨਾਂ ਨੇ ਨਹੀਂ ਪਾਈਆਂ ਤਾਂ ਤੁਹਾਨੂੰ ਲੱਗਦਾ ਵੀ ਸਾਡੀਆਂ ਧਾਰਮਿਕ ਸ਼ਖਸੀਅਤਾਂ ਨੂੰ ਕੋਈ ਫਰਕ ਵੀ ਪੈਂਦਾ ਵੈਸੇ ਇਹਦੇ ਨਾਲ? ਉਹ ਤਾਂ ਆਪ ਹੀ ਨਹੀਂ ਚੱਲ ਕੇ ਆਏ ਵੈਸੇ।
ਦੇਖੋ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪੁੱਤਾਂ ਦਾ ਫਰਜ਼ ਬਣਦਾ ਸੀ ਕਿ ਚੌਵੀ ਤਰੀਕ ਨੂੰ ਉੱਥੇ ਜਮਾਵੜਾ ਬਣ ਜਾਂਦਾ। ਭਾਈ ਕੀ ਗੱਲ ਆ, ਤੁਹਾਨੂੰ ਪਤਾ ਨਹੀਂ ਦਸਾਂ ਸਾਲਾਂ 'ਚ ਤਿੰਨ ਮੁੱਖ ਮੰਤਰੀ ਬਦਲ ਗਏ, ਅਜੇ ਤੁਹਾਨੂੰ ਪਤਾ ਨਹੀਂ ਕਿ ਕਾਨੂੰਨ ਮੰਗਦਾ ਪਿਆ? ਤੁਹਾਡੀ ਸਰਕਾਰ ਕਿੱਦਾਂ ਬਣ ਗਈ ਦੱਸੋ? ਉਹ ਬਾਨਵੇਂ ਪਚਾਨਵੇਂ ਜਿੰਨੇ ਵੀ ਤੁਸੀਂ ਉਹ ਦੱਸੋ ਤੁਹਾਨੂੰ ਕਿੱਦਾਂ ਵੋਟਾਂ ਪੈ ਗਈਆਂ?
ਸਾਡੀਆਂ ਸਿਰਮੌਰ ਸੰਸਥਾਵਾਂ ਦੇ ਆਗੂ ਨੁਮਾਇੰਦੇ ਪਹੁੰਚੇ ਆ ਵੈਸੇ ਇਸ ਇਕੱਠ ਦੇ ਵਿੱਚ ਜਾਂ ਇਸ ਸੰਦਰਭ ਦੇ ਵਿੱਚ ਜਾਂ ਕਾਨੂੰਨਾਂ ਦੀ ਮੰਗ ਕਰਨ ਦੇ ਲਈ ਬਿਆਨ ਦੇਣ ਤੋਂ ਇਲਾਵਾ?
ਵੇਖੋ ਜੀ, ਜੇ ਉਹ ਉਹ ਕਰਦੇ ਹੁੰਦੇ ਜੋ ਅੱਜ ਗੁਰਜੀਤ ਸਿੰਘ ਖਾਲਸਾ ਕਰਦਾ ਪਿਆ ਨਾ, ਜੇ ਸਾਡੀਆਂ ਸੰਸਥਾਵਾਂ ਨੇ ਇਹ ਕੀਤਾ ਹੁੰਦਾ ਤੇ ਬੇਅਦਬੀਆਂ ਹੋ ਹੀ ਨਹੀਂ ਸੀ ਸਕਦੀਆਂ। ਸਾਡੇ ਜਿਹੜੇ ਮੁਖੀ ਨੇ, ਸਾਡੇ ਜਥੇਦਾਰ ਸਾਹਿਬਾਨ ਨੇ ਜਾਂ ਸਾਡੀ ਐਸਜੀਪੀਸੀ, ਉਹ ਤਾਂ ਮਤਲਬ ਨਿਚੋੜ ਸਕਦੀ ਸਰਕਾਰ ਨੂੰ।
ਪਰ ਹਾਲੇ ਗੋਲਕਾਂ 'ਚ ਪੈਸਾ ਪਈ ਜਾਂਦਾ ਨਾ, ਜੇ ਪੈਣਾ ਰੁਕ ਗਿਆ ਫਿਰ ਭੱਜਣਗੇ ਉਹ।
ਇਹ ਤਾਂ ਦੁਸ਼ਵਾਰੀਆਂ ਨੇ ਸਾਡੇ ਨਾਲ। ਜੇ ਉਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਚੁੱਕ ਕੇ ਖੜਨ ਵਾਲੇ ਜਿਹਨੂੰ ਆਪਾਂ ਕਹਿੰਦੇ ਆ ਨਾ ਗੁਰੂ ਗ੍ਰੰਥ ਸਾਹਿਬ ਚੋਰੀ ਹੋ ਗਏ,
ਬੜਾ ਮਾੜਾ ਸ਼ਬਦ ਆ ਸੁਣਨ 'ਚ ਵੀ ਲੱਗਦਾ।
ਬਹੁਤ ਗੰਦਾ ਸ਼ਬਦ ਹੈ, ਇਹਨਾਂ ਨੂੰ ਨਹੀਂ ਲੱਗਦਾ। ਇਹ ਤਾਂ ਉਹ ਗੱਲ ਹੁੰਦੀ ਹੈ ਨਾ ਕਿ ਜਿਸ ਤਨ ਲਾਗੇ ਸੋਈ ਜਾਣੇ, ਕੌਣ ਜਾਣੇ ਪੀਰ ਪਰਾਈ ਵਾਲੀ ਗੱਲ, ਜਿਹਨੂੰ ਲੱਗਦੀ ਹੈ। ਸਾਡੇ ਕੋਲ ਜਾਣਕਾਰੀ ਇਹ ਮੌਜੂਦ ਹੈ ਕਿ ਇੱਕ ਘੰਟੇ ਬਾਅਦ ਉੱਥੇ ਦੀ ਪੁਲਿਸ ਨੂੰ ਪਤਾ ਲੱਗ ਗਿਆ ਸੀ ਵੀ ਆਹ ਦੋ ਬੰਦੇ ਮੋਟਰਸਾਈਕਲ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਚੱਲ ਗਏ। ਇੱਕ ਘੰਟੇ ਬਾਅਦ ਤੇ ਆਰਡਰ ਉੱਤੋਂ ਇਹ ਆ ਗਏ, ਜਿਹੜੇ ਬੜੇ ਪੰਥਕ, ਉਹਨਾਂ ਦੇ ਆਰਡਰ ਪਤਾ ਕੀ ਆਏ ਕਿ ਡੇਰੇ ਵੱਲ ਮੂੰਹ ਨਹੀਂ ਕਰਨਾ, ਬਾਕੀ ਲੱਗੇ ਰਹੋ। ਇੱਕ ਸਾਲ ਬਾਅਦ ਜਾ ਕੇ ਪਤਾ ਤੁਸੀਂ ਸਾਰੇ ਜਾਣਦੇ ਹੀ ਹੋ, ਉਹ ਆਪਣੇ ਨੌਜਵਾਨ ਸਿੰਘਾਂ ਨੂੰ ਹੀ ਕੁੱਟੀ ਗਏ, ਇਹਨੂੰ ਕਰੀ ਗਏ, ਉਹਨੂੰ ਕਰੀ ਗਏ, ਜਦ ਕਿ ਇਹਨਾਂ ਨੂੰ ਪਤਾ ਸੀ ਆਪਣੇ ਸਿੱਖਾਂ ਨੂੰ, ਆਪਣੇ ਸਿੰਘਾਂ ਨੂੰ ਗੋਲੀਆਂ ਤੁਸੀਂ ਮਾਰ ਲਈਆਂ। ਜੇ ਕਿਤੇ ਕੋਈ ਦੁਸ਼ਟ ਸੋਧੇ ਹੁੰਦੇ ਤੁਸੀਂ ਤੇ ਅੱਜ ਤੁਹਾਡਾ ਇਹ ਹਾਲ ਨਾ ਹੁੰਦਾ, ਤੇ ਅੱਜ ਪੰਥ ਦਾ ਇਹ ਹਾਲ ਨਾ ਹੁੰਦਾ, ਅੱਜ ਸਾਡੇ ਵਰਗੇ ਤੜਫਦੇ ਨਾ ਹੁੰਦੇ, ਅਸੀਂ ਵੀ ਆਪਣੇ ਬਾਕੀ ਕਾਰਜ ਕਰਦੇ ਹੁੰਦੇ।
ਪਰ ਉਹਨਾਂ ਦੇ ਇਕੱਠਾਂ ਦੇ ਵਿੱਚ ਤਾਂ ਅੱਜ ਵੀ ਵੱਡੀਆਂ ਭੀੜਾਂ ਹੈ ਤੇ ਤੁਹਾਡੇ ਇਕੱਠ ਦੇ ਵਿੱਚ ਕੋਈ ਵੀ ਨਹੀਂ ਆਉਂਦਾ।
ਚਲੋ ਇਹ ਤਾਂ ਹੁਣ
ਲੋਕਾਂ ਨੂੰ ਕਿੰਨਾ ਜ਼ਿੰਮੇਵਾਰ ਸਮਝਦੇ ਹੋ? ਲੋਕਾਂ ਨੂੰ ਕੀ ਕਹੋਗੇ? ਲੋਕ ਕਿਹੜਾ ਉੱਠੇ ਆ ਜੀ?
ਮੈਂ ਲੋਕ ਨਹੀਂ ਉੱਠੇ ਯਾਰ, ਨਹੀਂ ਉੱਠੇ, ਬਹੁਤ ਜ਼ਿਆਦਾ।
ਅਫਸੋਸ ਹੈਗਾ ਇਸ ਗੱਲ ਦਾ। ਫਿਰ ਤੁਸੀਂ ਹੁਣ ਮੰਨੋਗੇ ਵੀ ਕਿਸੇ ਨੂੰ ਫਰਕ ਹੀ ਨਹੀਂ ਪੈ ਰਿਹਾ ਗੁਰੂ ਸਾਹਿਬ ਦੀ ਜੇ ਬੇਅਦਬੀ ਹੋ ਰਹੀ ਆ ਤਾਂ ਲੋਕ ਤਾਂ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਆ, ਉਹਨਾਂ ਨੂੰ ਤਾਂ ਆਪਣੇ
ਮੈਨੂੰ ਇਹ ਨਹੀਂ ਸਮਝ ਆ ਰਹੀ ਵੀਰ ਜੀ, ਕਿਸਾਨੀ ਮੋਰਚੇ 'ਚ ਅਸੀਂ ਵੀ ਗਏ ਸੀ, ਅਸੀਂ ਆਪਣੇ ਟਰਸਟ ਵੱਲੋਂ, ਯੂਕੇ ਦੀਆਂ ਸੰਗਤਾਂ ਵੱਲੋਂ ਸੌ ਤਾਂ ਕਿਸਾਨ ਪਰਿਵਾਰਾਂ ਦੇ ਘਰ ਜਾ ਜਾ ਕੇ ਲੱਖ ਲੱਖ ਰੁਪਈਆ ਵੰਡਿਆ ਸੀ, ਲੱਭ ਲੱਭ ਕੇ ਕਿਹੜਾ ਕਿਸਾਨ ਸ਼ਹੀਦ ਹੋ ਗਿਆ।
ਪਰ ਉਦੋਂ ਬਾਈ ਭੁੱਖੇ ਮਰਦੇ ਸੀ ਨਾ ਆਪੂ।
ਮੈਂ ਮੈਂ ਤੁਹਾਨੂੰ ਦੱਸਣ ਲੱਗਾ, ਸਾਨੂੰ ਇਹ ਸੀ ਵੀ ਇਹ ਯਾਰ ਸਾਡੇ ਨੇ, ਸਾਡੇ ਮਤਲਬ ਇਹ ਸੰਗਤ, ਜੇ ਸੰਗਤ ਨੇ ਪੈਸਾ ਦਿੱਤਾ, ਸੰਗਤ ਨੇ ਇਸ ਲਈ ਦਿੱਤਾ ਵੀ ਸਾਡੇ ਸਾਡੇ ਪਰਿਵਾਰ ਨੇ। ਅੱਜ ਉਹਨਾਂ ਕਿਸਾਨਾਂ ਨੂੰ ਜਿਹੜੇ ਜਿਹੜੇ ਲੀਡਰ ਸਾਡੇ ਨਾਲ ਜਾ ਕੇ ਫੋਟੋਆਂ ਖਿਚਾਉਂਦੇ ਸੀ ਨਾ ਜਦੋਂ ਅਸੀਂ ਪੈਸੇ ਦਿੰਦੇ ਸੀਗੇ, ਉਹ ਵੀ ਨਹੀਂ ਆਏ। ਉਹ ਗੁਰੂ ਨਾਨਕ ਸਾਹਿਬ ਦੇ ਘਰ ਦਾ ਸ਼ੁਕਰਾਨਾ ਕਰਨ ਹੀ ਆ ਜਾਂਦੇ, ਗੁਰੂ ਨਾਨਕ ਸਾਹਿਬ ਦੇ ਘਰ ਦਾ ਸ਼ੁਕਰਾਨਾ ਕਰਨ ਆ ਜਾਂਦੇ। ਤੁਹਾਡੇ ਜਿੰਨੇ ਤੁਸੀਂ ਮੋਰਚਾ ਜਿਹੜਾ ਤੇਰਾਂ ਮਹੀਨਿਆਂ ਦਾ ਲੱਗਾ, ਗੁਰੂ ਨਾਨਕ ਸਾਹਿਬ ਦੇ ਲੰਗਰ ਦੇ ਸਿਰ ਤੇ ਚੱਲ ਗਿਆ ਤੁਹਾਡਾ। ਸਭ ਤੋਂ ਬਾਅਦ ਚ ਜੇ ਉੱਥੋਂ ਕੋਈ ਚੀਜ਼ ਵਾਪਸ ਆਈ ਸੀ ਤੇ ਉਹ ਗੁਰੂ ਕਾ ਲੰਗਰ ਦਾ ਪ੍ਰਬੰਧ ਸੀਗਾ। ਬੜਾ ਅਫਸੋਸ ਹੈ ਆ ਆਪਣੀਆਂ ਜ਼ਮੀਨਾਂ ਵਾਸਤੇ।
ਸਰਕਾਰ 'ਚ
ਪਿੱਛੇ ਕੀ ਹੋਇਆ ਵਾ, ਪੰਦਰਾਂ ਦਿਨਾਂ ਚ ਕੀ ਕੁਝ ਨਹੀਂ ਹੋ ਗਿਆ ਪੰਜਾਬ 'ਚ ਹੈਂ। ਹਜ਼ਾਰਾਂ ਮੋਟਰਸਾਈਕਲ ਸੜਕਾਂ ਤੇ ਆ ਗਏ, ਹਜ਼ਾਰਾਂ ਟਰੈਕਟਰ ਸੜਕਾਂ ਤੇ ਆ ਗਏ, ਹਜ਼ਾਰਾਂ ਲੋਕ ਸੜਕਾਂ ਤੇ ਆ ਗਏ, ਕਹਿੰਦੇ ਅਸੀਂ ਮਰ ਜਾਂਗੇ ਜਾਂ ਮਾਰ ਦੇਵਾਂਗੇ।
ਅਣਖ ਮੁੱਕ ਗਈ ਫਿਰ ਪੰਜਾਬ ਦੀ, ਮੰਨ ਲਈ ਇਸ ਗੱਲ ਨੂੰ।
ਇਹ ਤਾਂ ਹੁਣ ਸਾਹਮਣੇ ਹੀ ਆ। ਪਰ ਜੇ ਕਿਸੇ ਦੀ ਜਾਗਦੀ ਹੈ ਨਾ, ਮੈਂ ਅੱਜ ਤੁਹਾਡੇ Punjabi lok channel ਦੇ ਰਾਹੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਠੀਕ ਹੈ, ਜਿੱਦਾਂ ਉਹ ਵੀ ਨਹੀਂ ਨਾ ਸਾਡਾ ਮਰਿਆ ਗੁਰਜੀਤ ਸਿੰਘ ਖਾਲਸਾ ਇੱਕ ਬੈਠਾ ਵਾ, ਬੜੇ ਕੁਝ ਇਲਜ਼ਾਮ ਵੀ ਕੋਰੋਨਾ ਲੈ ਕੇ ਉੱਠ ਗਿਆ, ਕੋਈ ਵਿਕ ਗਿਆ, ਆਹ ਕਰ ਲਿਆ, ਉਹ ਕਰ ਲਿਆ। ਜੇ ਉਹ ਹੈਗਾ ਨਾ, ਤੇ ਸਾਨੂੰ ਇਹ ਵੀ ਪਤਾ ਕਿ ਤੁਸੀਂ ਵੀ ਹੈਗੇ ਹੋ ਜਿਨ੍ਹਾਂ ਦੇ ਅੰਦਰ ਦਰਦ ਹੈ। ਆਓ ਆਪਾਂ ਇੱਕ ਲਿੰਕ ਅਪ ਕਰੀਏ।
ਕਿੱਦਾਂ ਕਰ ਦੇਣਗੇ ਤੁਹਾਡੇ ਨਾਲ ਸੰਪਰਕ, ਰਾਬਤੇ 'ਚ ਕਿੱਦਾਂ ਰਹਿਣ?
ਅਸੀਂ ਆ ਜਿਹੜਾ ਨੰਬਰ ਹੁਣ ਤੁਸੀਂ ਡਿਸਪਲੇ ਕਰੋਗੇ ਨਾ, ਮੈਂ ਬੇਨਤੀ ਕਰਦਾ ਭਾਈ ਵੀਰੋ, ਭੈਣੋ, ਬੱਚਿਓ, ਬਜ਼ੁਰਗੋ, ਅੱਜ ਕੱਲ੍ਹ ਹਰ ਕਿਸੇ ਦੇ ਹੱਥ 'ਚ ਫੋਨ ਹੈ। ਆਹ ਨੰਬਰ ਡਿਸਪਲੇ ਹੋ ਰਿਹਾ ਨਾ ਜੀ, ਇਹਦੇ ਤੇ ਫੋਨ ਕਰਕੇ ਸਾਡੇ ਨਾਲ ਗੱਲ ਕਰੋ, ਕਿਉਂਕਿ ਵੇਖੋ ਅਸੀਂ ਤੁਹਾਡੇ ਸਾਰਿਆਂ ਤੱਕ ਇਕੱਲੇ ਇਕੱਲੇ ਪਹੁੰਚਾਂਗੇ ਕਰਾਂਗੇ ਨਾ, ਸਾਡੇ ਕੋਲ ਇੰਨੇ ਰਿਸੋਰਸਿਸ ਹੀ ਨਹੀਂ ਹੈਗੇ ਕਿ ਅਸੀਂ ਇੱਕ ਇੱਕ ਪਿੰਡ 'ਚ ਜਾ ਕੇ ਸਮਾਗਮ ਕਰੀਏ। ਗੱਲ ਤਾਂ ਇਹ ਕਿ ਸਾਨੂੰ ਪੰਦਰਾਂ ਦਿਨ ਹੀ ਇਕੱਠ ਕਰਨਾ ਪੈਂਦਾ। ਹੁਣ ਉਨੱਤੀ ਤਰੀਕ ਨੂੰ ਅਸੀਂ ਬਟਾਲੇ ਦੀ ਉਹ ਪਾਵਨ ਧਰਤੀ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਦੇ ਮੌਕੇ ਉੱਥੇ ਸਰਦਾਰ ਜੱਸਾ ਸਿੰਘ ਰਾਮਗੜੀਆ ਹਾਲ ਦੇ ਵਿੱਚ ਧਰਮ ਕਾ ਜੈਕਾਰ ਇਕੱਤਰਤਾ ਕਰ ਰਹੇ, ਜਿਹੜੀ ਪਿੱਛੇ ਫਤਿਹਗੜ੍ਹ ਸਾਹਿਬ ਕੀਤੀ ਸੀ। ਹੁਣ ਹੁੰਦਾ ਕੀ ਹੈ, ਇੱਕ ਲੈਕ ਆਫ ਕਮਿਊਨੀਕੇਸ਼ਨ ਹੀ ਹੈ ਨਾ, ਸਾਡੇ ਨਾਲ ਸਿੱਧਾ ਸੰਪਰਕ ਨਹੀਂ। ਜਿਹੜੇ ਵਿਚੋਲੇ ਨੇ, ਜਿਹੜੇ ਵੱਡੇ ਵੱਡੇ, ਕੋਈ ਡੇਰਾ ਬਣਿਆ ਬੈਠਾ ਵਾ, ਕੋਈ ਦੂਸਰਾ ਬੈਠਾ, ਕੋਈ ਕਿਸਾਨ ਜਥੇਬੰਦੀ ਵਾਲਾ। ਸਾਨੂੰ ਇਹ ਵੀ ਪਤਾ ਲੱਗਾ ਜਥੇਬੰਦੀਆਂ ਵਾਲਿਆਂ ਕਿਸਾਨਾਂ ਨੇ ਕਿਹਾ ਸੀ ਕਿਤੇ ਨਹੀਂ ਤੁਸੀਂ ਜਾਣਾ, ਆ ਖਨੌਰੀ ਤੇ ਚੱਲ ਜਾਓ, ਉੱਥੇ ਚੱਲ ਜਾਓ। ਅਫਸੋਸ ਤਾਂ ਇਹ ਸੀ ਕਿ ਸਾਡੇ ਜਥੇਦਾਰ ਸਮਾਣੇ ਦੇ ਲਾਗੋਂ ਲੰਘ ਕੇ ਖਨੌਰੀ ਚਲੇ ਗਏ, ਅਜੇ ਤੱਕ ਉੱਥੇ ਨਹੀਂ ਸਮਾਣੇ ਪਹੁੰਚ ਸਕੇ ਉਹ। ਸੋ ਰੋਸ ਤਾਂ ਸਾਨੂੰ ਬੜੇ ਨੇ, ਪਰ ਅਸੀਂ ਬੇਨਤੀ ਇਹ ਕਰਦੇ ਹਾਂ ਸੰਗਤ ਜੀ ਤੁਹਾਨੂੰ, ਜੇ ਤੁਸੀਂ ਸਾਡੇ ਵਾਂਗੂ ਗੁਰੂ ਸਾਹਿਬ ਨੂੰ ਪਿਆਰ ਕਰਦੇ ਹੋ ਜਾਂ ਤੁਹਾਡੇ ਅੰਦਰ ਇੱਕ ਦਰਦ ਹੈ ਕਿ ਸਾਡੇ ਗੁਰੂ ਦੀ ਬੇਅਦਬੀ ਹੋਏ ਤਾਂ ਹੋਏ ਕਿਵੇਂ, ਹੈਗੀ ਹੈ ਦਰਦ, ਲੋਕ ਮਨਾਂ ਦਾ ਜਜ਼ਬਾ ਹੈ, ਆਓ ਆਪਾਂ ਇਕੱਠੇ ਹੋ ਜਾਈਏ। ਜੇ ਇਹ ਲੀਡਰ ਨਹੀਂ ਇਕੱਠੇ ਹੁੰਦੇ, ਦੂਜਾ ਚੌਥਾ ਨਹੀਂ ਇਕੱਠਾ ਹੁੰਦਾ, ਆਓ ਆਹ ਨੰਬਰ ਜਿਹੜਾ ਡਿਸਪਲੇ ਹੋ ਰਿਹਾ ਨਾ, ਇਹਨਾਂ ਨੰਬਰਾਂ ਤੇ ਸਾਡੇ ਨਾਲ ਫੋਨ ਕਰੋ। ਤੁਸੀਂ ਦੱਸੋ ਕਿ ਤੁਸੀਂ ਕਿਹੜੇ ਪਿੰਡ ਤੋਂ ਕਿੰਨੀ ਕੁ ਸੰਗਤ ਲੈ ਕੇ ਆ ਸਕਦੇ ਹੋ। ਪਹਿਲਾ ਇਕੱਠ ਤਾਂ ਹੁਣ ਆਪਾਂ ਜਿਹੜਾ ਉਨੱਤੀ ਤਰੀਕ ਦਾ ਉਦਣ ਇਕੱਠੇ ਹੋ ਲਈਏ। ਭਾਈ ਇਕੱਠੇ ਹੋ ਕੇ ਸਾਨੂੰ ਖੜੇ ਹੋਣਾ ਹੀ ਪੈਣਾ ਜੇ। ਅੱਜ ਮੈਂ ਗੱਲ ਕਲੀਅਰ ਕਰ ਦੇਵਾਂ, ਸਾਨੂੰ ਖੜੇ ਹੋਣਾ ਪੈਣਾ ਜੇ, ਨਹੀਂ ਤੇ ਇਹ ਗੱਲ ਫੇਰ ਲਟਕੀ ਕੇ ਲਟਕੀ ਸਮਝੋ।
ਸੁਝਾਅ ਜਿਹੜੇ ਹੈਗੇ ਆ ਬੇਅਦਬੀ ਮਾਮਲੇ 'ਚ ਮੰਗ ਰਹੀ ਸਰਕਾਰ, ਉਹ ਜਮਾਂ ਕਿੱਥੇ ਕਿੱਥੇ ਕਰਾਏ ਜਾ ਸਕਦੇ ਆ? ਲੋਕ ਤੁਹਾਡੇ ਨਾਲ ਸੰਪਰਕ ਕਰਨ ਵੀ ਅਸੀਂ ਆਪਣੇ ਸੁਝਾਅ ਤੁਹਾਡੇ ਜ਼ਰੀਏ ਸਰਕਾਰ ਤੱਕ ਪਹੁੰਚਾ ਦਈਏ,
ਹਾਂ, ਸਾਨੂੰ ਭੇਜ ਦੇਣਾ, ਇਹਨਾਂ ਨੰਬਰਾਂ ਤੇ WhatsApp ਕਰ ਦੇਣਾ, ਅਸੀਂ ਉਸ ਅੱਗੇ ਫਾਰਵਰਡ ਕਰ ਦੇਵਾਂਗੇ, ਕਿਉਂਕਿ ਸਰਕਾਰ ਤਾਂ ਕੋਈ ਇਨੀਸ਼ੀਏਟਿਵ ਲੈ ਹੀ ਨਹੀਂ ਰਹੀ ਨਾ।
ਜਾਂ ਤੁਹਾਡੇ ਕੋਲ ਜਾਣਕਾਰੀ ਲੈ ਸਕਦੇ ਵੀ ਸਰਕਾਰ ਤੱਕ ਕਿੱਦਾਂ।
ਸਾਡੇ ਕੋਲ ਜਾਣਕਾਰੀ ਲੈ ਲੈਣ, ਸਾਨੂੰ ਮੈਸੇਜ ਕਰ ਦੇਣਾ, ਅਸੀਂ ਉਹ ਫਾਰਵਰਡ ਕਰ ਦੇਵਾਂਗੇ ਉਹਨਾਂ ਨੂੰ ਕਿ ਐਦਾਂ ਐਦਾਂ ਕੁਝ ਕਰ ਕਰ ਸਕਦੇ ਹੋ, ਆਪਣੀ ਰਾਏ ਦਿਓ। ਤੇ ਇਹ ਵੀ ਆਪਾਂ ਨੂੰ ਜੋ ਮੈਨੂੰ ਮਹਿਸੂਸ ਹੋ ਰਿਹਾ, ਕਿਉਂਕਿ ਹਰ ਹਫਤੇ ਕੋਈ ਨਾ ਕੋਈ ਨਵੀਂ ਇਨਪੁਟ ਸਾਹਮਣੇ ਆਉਂਦੀ ਹੈ ਕਿ ਕੁਝ ਲੋਕ ਨਹੀਂ ਚਾਹੁੰਦੇ ਕਿ ਬੇਅਦਬੀਆਂ ਰੁਕਣ, ਕੁਝ ਲੋਕ ਨਹੀਂ ਚਾਹੁੰਦੇ। ਮੈਂ ਪੰਦਰਾਂ ਚੌਦਾਂ ਤੇ ਪੰਦਰਾਂ ਤਰੀਕ ਦੀ ਰਾਤ ਨੂੰ ਜਿਹੜੀਆਂ ਟੀਵੀ ਡਿਬੇਟਸ ਹੁੰਦੀਆਂ ਸੀ, ਮੈਂ ਦੋ ਕਈ ਚੈਨਲਾਂ ਤੇ ਉਹ ਦੋ ਦਿਨਾਂ ਸ਼ਾਮਲ ਹੋਇਆ ਸੀ। ਉਹਦੇ ਵਿੱਚ ਕਈ ਸਾਰੀਆਂ ਪੋਲੀਟੀਕਲ ਪਾਰਟੀ ਸੀਗੀਆਂ ਜਿਹੜੀਆਂ ਇਦਾਂ ਦੇ ਉਹਨਾਂ ਦੇ ਬਿਆਨ ਸੀ, ਇਦਾਂ ਦੇ ਕਮੈਂਟ ਸੀਗੇ ਕਿ ਉਹ ਨਹੀਂ ਸੀ ਚਾਹੁੰਦੇ ਕਿ ਕਾਨੂੰਨ ਬਣੇ, ਉਹ ਨਹੀਂ ਚਾਹੁੰਦੇ। ਦੇਖੋ ਗੱਲ ਫੇਰ ਉੱਥੇ ਹੀ ਹੈ, ਕਥਾਵਾਚਕ ਵਿਚਾਰਵਾਨ ਜਿਹੜੇ ਨਾ ਨਾ ਬਾਬੇ ਕੇ ਤੇ ਬਾਬਰ ਕੇ ਦੀ ਬੜੀ ਗੱਲ ਕਰਦੇ ਨੇ। ਮੈਨੂੰ ਲੱਗਦਾ ਕਿ ਸੌ ਦੇ ਵਿੱਚੋਂ ਪਚਾਨਵੇਂ ਬਾਬੇ ਕੇ ਤੇ ਬਾਬਰ ਕੇ ਦੀ ਗੱਲ ਸੁਣਾਉਂਦੇ ਹੋਣਗੇ, ਪਰ ਅੱਜ ਉਹ ਖੁਦ ਬਾਬੇ ਦੇ ਨਾਲ ਨਹੀਂ ਖਲੋ ਰਹੇ। ਜਿਹੜਾ ਬਾਬੇ ਨਾਲ ਨਹੀਂ ਖਲੋ ਰਿਹਾ, ਜਿਹੜਾ ਬੇਅਦਬੀਆਂ ਦੇ ਖਿਲਾਫ ਅੱਜ ਵੀ ਨਹੀਂ ਬੋਲ ਰਿਹਾ, ਜਿਹੜਾ ਸਮਾਣੇ ਸੰਘਰਸ਼ ਦੀ ਗੱਲ ਅੱਜ ਵੀ ਕਥਾ ਦੇ ਵਿੱਚ, ਅੱਜ ਵੀ ਢਾਡੀ ਵਾਰਾਂ ਦੇ ਵਿੱਚ ਸਮਾਣੇ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਕਿ ਜਦੋਂ ਕਿ ਦਸ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ। ਇੱਕ ਟੈਸਟਿੰਗ ਦਾ ਇੱਕ ਟਾਈਮ ਹੁੰਦਾ, ਉਹ ਦਸਾਂ ਮਹੀਨਿਆਂ ਬਾਅਦ ਤਾਂ ਨਿਆਣਾ ਪਾਸ ਹੋ ਕੇ ਅਗਲੀ ਕਲਾਸ 'ਚ ਆ ਜਾਂਦਾ, ਤੇ ਤੁਸੀਂ ਅਜੇ ਭਾਈ ਗੁਰਜੀਤ ਸਿੰਘ ਨੂੰ ਪਾਸ ਹੀ ਨਹੀਂ ਕਰਨ ਜੋਗੇ। ਦਸ ਮਹੀਨਿਆਂ ਦੇ ਵਿੱਚ ਬੱਚਾ ਪ੍ਰਮੋਟ ਹੋ ਜਾਂਦਾ ਨੈਕਸਟ ਕਲਾਸ 'ਚ। ਤੇ ਜੇ ਅੱਜ ਵੀ ਆਪਾਂ ਨਾ ਖਲੋਤੇ ਨਾ, ਕਿਉਂਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਕੋਈ ਮੋਰਚਾ ਕਾਮਯਾਬ ਹੋ ਜੇ, ਸਰਕਾਰਾਂ ਨਹੀਂ ਚਾਹੁੰਦੀਆਂ, ਉਹਨਾਂ ਦੀਆਂ ਜਿਹੜੀਆਂ ਏਜੰਸੀਆਂ ਨੇ ਉਹ ਨਹੀਂ ਚਾਹੁੰਦੀਆਂ ਕਿ ਮੋਰਚਾ ਕਾਮਯਾਬ ਹੋ ਜੇ। ਭਾਵੇਂ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮੋਰਚਾ ਨਾ, ਉਹ ਫੇਰ ਵੀ ਉਹਨਾਂ ਦਾ ਜ਼ੋਰ ਇਸੇ ਗੱਲ ਦਾ ਲੱਗਾ ਕਿ ਮੋਰਚਾ ਕਾਮਯਾਬ ਨਹੀਂ ਹੋਣਾ ਚਾਹੀਦਾ। ਇਹ ਹੁਣ ਤੁਸੀਂ ਅੱਜ ਇੱਕ ਮੈਂ ਭਾਈ ਗੁਰਜੀਤ ਸਿੰਘ ਦਾ ਸੁਨੇਹਾ ਸੰਗਤ ਨੂੰ ਦੇਣਾ ਚਾਹਾਂਗਾ ਆਉਂਦਿਆਂ ਰਸਤੇ 'ਚ। ਉਹ ਕਹਿੰਦੇ ਸੀ ਕਿ ਜਿਹਨੇ ਆਉਣਾ ਹੈ ਨਾ, ਜਿਹਨੇ ਇਸ ਸੰਘਰਸ਼ ਦਾ ਸਾਥ ਦੇਣਾ, ਉਹ ਇਹ ਨਾ ਸੋਚ ਕੇ ਤੁਰੇ ਕਿ ਮੈਂ ਭਾਈ ਗੁਰਜੀਤ ਸਿੰਘ ਦਾ ਸਾਥ ਦੇਣ ਚੱਲਿਆ। ਉਹ ਇਹ ਸੋਚ ਕੇ ਤੁਰੇ ਕਿ ਮੈਂ ਆਪਣੇ ਗੁਰੂ ਦਾ ਪੁੱਤ ਹੋਣ ਦੇ ਨਾਤੇ, ਮੈਂ ਆਪਣੇ ਗੁਰੂ ਦੀ ਧੀ ਹੋਣ ਦੇ ਨਾਤੇ ਮੈਂ ਉਹਦੀ ਸ਼ਾਨ ਦੇ ਵਾਸਤੇ ਚੱਲਿਆ। ਗੁਰੂ ਦੀ ਸ਼ਾਨ ਦੇ ਵਾਸਤੇ ਸਿੱਖਾਂ ਨੇ ਕੀ ਕੁਝ ਨਹੀਂ ਕੀਤਾ, ਇਤਿਹਾਸ ਭਰਿਆ ਪਿਆ, ਅੱਜ ਕੱਲ੍ਹ ਸਾਰੇ ਜਾਣਦੇ ਨੇ। ਮੈਨੂੰ ਕੱਲ੍ਹ ਇੰਨੀਆਂ ਕਲਾਸਾਂ ਲੱਗਦੀਆਂ ਇਤਿਹਾਸ ਦੀਆਂ, ਬੱਚਿਆਂ ਨੂੰ ਗਾਈਡ ਕੀਤਾ ਜਾਂਦਾ, ਪਰ ਆ ਬੜੀ ਅਜੀਬ ਗੱਲ ਹੈ ਕਿ ਚਾਰ ਮਹੀਨੇ ਤੋਂ ਤਾਂ ਲਗਾਤਾਰ ਅਸੀਂ ਉੱਥੇ ਦਾ ਪ੍ਰਬੰਧ ਖੁਦ ਦੇਖ ਰਹੇ। ਪਹਿਲਾਂ ਵੀ ਅਸੀਂ ਹਰ ਸਮਾਗਮ ਤੇ ਲਗਭਗ ਜਾਂਦੇ ਹੀ ਜਾਂਦੇ ਸੀ, ਜਦੋਂ ਵੀ ਇਕੱਠ ਹੁੰਦਾ ਸੀ। ਕਿਤੇ ਕਿਸੇ ਸਕੂਲ ਦੀ ਕਿਤੇ ਦੋ ਚਾਰ ਬੱਸਾਂ ਭਰ ਕੇ ਨਹੀਂ ਆਈਆਂ ਵੀ ਹਾਂ ਵੀ ਆਹ ਵੇਖ ਲਓ ਵੀ ਸੰਘਰਸ਼ ਕੀ ਹੁੰਦਾ, ਗੁਰੂ ਦੀ ਸ਼ਾਨ ਦੇ ਵਾਸਤੇ ਜੇ ਜੂਝਣਾ ਪਏ ਤੇ ਕਿੱਦਾਂ ਜੂਝਿਆ ਜਾ ਸਕਦਾ। ਤੇ ਮੈਂ ਇੱਕ ਗੱਲ ਫੇਰ ਮੇਰੇ ਜ਼ਿਹਨ 'ਚ ਆ ਗਈ ਕਿ ਜੇ ਕਿਸੇ ਨੂੰ ਲੱਗਦਾ ਹੈ ਨਾ ਕਿ ਇਹ ਤਾਂ ਬੜਾ ਸੌਖਾ ਜਿਹਾ ਕੰਮ ਹੈ, ਤੇ ਭਾਈ ਆਪਣੇ ਵਿਹੜੇ ਦੇ ਵਿੱਚ ਨਾ ਇੱਕ ਛੇ ਬਾਈ ਦੋ ਦਾ ਡਰਾਇੰਗ ਕਰ ਲਿਓ ਚੌਕ ਦੇ ਨਾਲ, ਤੇ ਆਪਣੇ ਆਪ ਤੇ ਪਾਬੰਦੀ ਲਾ ਕੇ ਵੇਖਿਓ ਵੀ ਮੈਂ ਇੰਨੇ ਘੇਰੇ ਵਿੱਚ ਕਿੰਨਾ ਚਿਰ ਬਹਿ ਸਕਦਾ, ਬਹਿ ਸਕਦੀ ਹਾਂ, ਖਲੋ ਸਕਦੀ ਹਾਂ, ਬਹਿ ਸਕਦੀ, ਲੰਮੇ ਪੈ ਜਾਓ। ਉਦੋਂ ਬਾਹਰ ਨਹੀਂ ਨਿਕਲਣਾ। ਤੁਸੀਂ ਭਾਵੇਂ ਆਪਣੇ ਘਰ ਬੈਠੇ ਹੋ, ਸਾਰਾ ਕੁਝ ਤੁਹਾਡੇ ਪਰਿਵਾਰ ਤੁਹਾਡੇ ਕੋਲ ਆ, ਬੱਚੇ ਤੁਹਾਡੇ ਕੋਲ ਆ, ਮਾਂ ਪਿਓ ਤੁਹਾਡੇ ਕੋਲ ਹੈ, ਉਹ ਤਾਂ ਸਾਰਾ ਕੁਝ ਛੱਡ ਕੇ ਤਿੰਨ ਸੌ ਗਿਆਰ੍ਹਵਾਂ ਦਿਨ ਹੈ ਅੱਜ, ਤਿੰਨ ਸੌ ਗਿਆਰ੍ਹਵਾਂ ਦਿਨ, ਤਿੰਨ ਸੌ ਪੈਂਹਠ ਪੂਰੇ ਹੋਣ ਨੂੰ ਆ। ਜੇ ਅਜੇ ਵੀ ਉਸ ਸਿੱਖ ਦੇ ਭਰੋਸੇ ਦੇ ਉੱਤੇ, ਉਸ ਸਿੱਖ ਦੇ ਜੇ ਅੱਜ ਵੀ ਆਪਾਂ ਕਦਰ ਨਾ ਨਾ ਪਾਈ, ਤੇ ਫਿਰ ਅਸੀਂ ਬੇਕਦਰੇ ਹੋਵਾਂਗੇ, ਅਸੀਂ ਅਕਿਰਤ ਘਣ ਖਵਾਵਾਂਗੇ। ਅਖੀਰ ਦੇ ਵਿੱਚ ਇੱਕੋ ਹੀ ਬੇਨਤੀ ਆ ਵੀ ਆਹ ਜਿਹੜਾ ਨੰਬਰ ਲਿਖਿਆ ਨਾ, ਇਹ ਜਿਹੜੇ ਵਿਚੋਲੇ ਬਣੇ ਬੈਠੇ ਨਾ, ਇਹ ਸਾਡਾ ਕੰਟੈਕਟ ਨਹੀਂ ਹੋਣ ਦੇਣਾ ਚਾਹੁੰਦੇ। ਆਓ ਆਪਾਂ ਸਿੱਧਾ ਕੰਟੈਕਟ ਕਰ ਲਈਏ, ਆਪਾਂ ਦਰਦੀ ਇਕੱਠੇ ਹੋ ਜਾਈਏ, ਤਾਂ ਕਿ ਕਾਨੂੰਨ ਦੇ ਵਿੱਚ ਜਿਹੜੇ ਅੜਿੰਗੇ ਵੱਜਦੇ ਪਏ ਨੇ ਨਾ, ਜਿਹੜੇ ਇਹਨੂੰ ਬੰਨਣਾ ਚਾਹੁੰਦੇ ਵੀ ਇੱਥੋਂ ਹਿੱਲੇ ਹੀ ਨਾ ਹੋਣੇ, ਇਹ ਛੇ ਮਹੀਨੇ ਪਏ ਤੇ ਫਿਰ ਛੇ ਮਹੀਨੇ ਵਧਾ ਲੈਣਗੇ, ਇਹਨਾਂ ਦਾ ਕੀ ਹੈ? ਇਹ ਕਾਨੂੰਨ ਆਪਾਂ ਨੂੰ ਚਾਹੀਦਾ, ਆਪਾਂ ਨੂੰ ਆਪਣੇ ਗੁਰੂ ਦੀ ਸ਼ਾਨ ਦੇ ਵਾਸਤੇ ਜੋ ਕਰਨਾ ਆਪਾਂ ਕਰੀਏ, ਰਲ ਮਿਲ ਕੇ ਕਰੀਏ। ਤੇ ਇੱਕ ਇਹ ਵੀ ਧੋਣਾ ਧੋ ਦਈਏ ਕਿ ਸਿੱਖਾਂ ਦੀ ਜ਼ਮੀਰ ਮਰ ਗਈ ਹੈ। ਇੱਕ ਤੇ ਤੁਸੀਂ ਵੀ ਇਹੀ ਸਵਾਲ ਕਰਦੇ ਪਏ ਹੋ, ਸਿੱਖਾਂ ਦੀ ਜ਼ਮੀਰ ਮਰ ਗਈ ਹੈ। ਆ ਸਾਡੇ ਮਤਲਬ ਸਾਰੀ ਦੁਨੀਆ ਘੁੰਮ ਆਉਂਦੇ ਨੇ, ਕੋਈ ਚੰਡੀਗੜ੍ਹੋਂ ਜਹਾਜ਼ੇ ਚੜ੍ਹ ਜਾਂਦਾ, ਕੋਈ ਅੰਮ੍ਰਿਤਸਰ ਤੋਂ ਚੜ੍ਹ ਜਾਂਦਾ। ਆ ਚੰਡੀਗੜ੍ਹ ਜਿੰਨਾ ਚੰਡੀਗੜ੍ਹ ਓਨਾ ਹੀ ਤਾਂ ਇੱਥੋਂ ਸਮਾਣਾ ਹੈ। ਭਾਈ ਐਡੇ ਕਿਰਤ ਨਾ ਬਣੋ ਕਿਤੇ ਸਾਨੂੰ ਇੱਕ ਪ੍ਰੈਸ ਕਾਨਫਰੰਸ ਕਰਨੀ ਪਏ, ਉੱਥੇ ਦੱਸਣਾ ਪਏ ਵੀ ਇਹਨਾਂ ਦਸਾਂ ਮਹੀਨਿਆਂ 'ਚ ਆਹ ਦਸ ਬੰਦੇ ਇੱਥੇ ਆਏ ਆ, ਬਾਕੀ ਜਿਹੜੇ ਨੱਬੇ ਨੇ ਉਹ ਕਿੱਥੇ ਨੇ? ਬਾਕੀ ਨੱਬੇ ਜਿਹੜੇ ਕਥਾਵਾਚਕ ਨੇ, ਬ੍ਰਾਂਡਡ ਕਥਾਵਾਚਕ, ਬ੍ਰਾਂਡਡ ਕੀਰਤਨੀਏ, ਬ੍ਰਾਂਡਡ ਢਾਡੀ, ਬ੍ਰਾਂਡਡ ਦੂਜਾ, ਬ੍ਰਾਂਡਡ ਤੀਜਾ, ਜਿਹੜੇ ਗੁਰੂ ਕੀਆਂ ਖਾਂਦੇ ਨੇ, ਉਹਨਾਂ ਦੇ ਮੂੰਹੋਂ ਨਹੀਂ ਇਹ ਗੱਲ ਨਿਕਲਣ ਡਈ ਟਾਵਰ ਮੋਰਚੇ ਦੀ। ਲੋਕਾਂ ਨੂੰ ਪਤਾ ਕੀ ਸ਼ੱਕ ਹੁੰਦਾ ਵੀ ਆਹ ਚਾਰ ਪੰਜ ਬੰਦੇ ਨੇ, ਲੱਗਦਾ ਇਹ ਪਾਗਲ ਹੋ ਗਏ ਨੇ, ਜੇ ਗੱਲ ਸਹੀ ਹੁੰਦੀ ਤੇ ਫਲਾਣਾ ਕਥਾਵਾਚਕ ਨਾ ਬੋਲਦਾ।
ਬ੍ਰਾਂਡਡ ਕਥਾਵਾਚਕ ਕਿੱਥੋਂ ਆਣ ਜੀ? ਇਕਵੰਜਾ ਹਜ਼ਾਰ ਰੁਪਇਆ, ਲੱਖ ਰੁਪਇਆ ਭੇਟਾ ਜਿਹੜੀ ਹੈਗੀ ਉਹ ਮਰਦੀ ਨਹੀਂ ਦਿਹਾੜੀ ਦੀ ਫਿਰ।
ਇੱਕ ਦਿਨ ਤਾਂ ਛੱਡ ਦੇਣਾ ਚਾਹੀਦਾ ਨਾ ਕਿਤੇ, ਇਹ ਗੁਰੂ ਦੀ ਸ਼ਾਨ ਵਾਸਤੇ ਆ। ਉੱਥੇ ਕੋਈ ਖੀਰ ਤਾਂ ਠੰਡੀ ਨਹੀਂ ਪਈ ਭਰਾ, ਕਿਤੇ ਉੱਥੇ ਭਾਈ ਕਿਤੇ ਉੱਥੇ ਆ ਕੇ ਵੇਖ ਲੋ, ਉੱਥੇ ਰਾਤ ਮੱਛਰ, ਮਤਲਬ ਕੀ ਕੁਝ ਦਸੀਏ, ਮਤਲਬ ਸਾਨੂੰ ਭਲਾ ਕੀ ਸਵਾਲ ਪਹਿਲਾਂ ਕਰਦੇ ਜਦੋਂ ਕਿਤੇ ਗੱਲ ਹੋਏ, ਉਹ ਮਤਲਬ ਟਾਇਲਟ ਕਿੱਦਾਂ ਕਰਦਾ ਉੱਥੇ?
ਜਦੋਂ ਇੱਕ ਦਿਨ ਛੱਡ ਛੱਡ ਵੀ ਜਾਣਾ ਇੱਕ ਦਿਨ ਜਹਾਨ ਨੂੰ ਹੀ।
ਸਵਾਲ ਇਹ ਵੀ ਉਹ ਟਾਇਲਟ ਕਿੱਦਾਂ ਕਰਦਾ, ਸਵਾਲ ਇਹ ਨਹੀਂ ਆ ਵੀ ਯਾਰ ਉਹ ਮਤਲਬ ਜਿਉਂਦਾ ਜਾਗਦਾ ਤੰਦਰੁਸਤ ਹੈ ਤੇ ਸਾਨੂੰ ਦੱਸੋ। ਸਹੀ ਗੱਲ ਆ, ਮੈਨੂੰ ਇੱਕ ਤੁਹਾਡੇ ਵਰਗੇ ਵੀਰ ਨੇ ਸਵਾਲ ਕੀਤਾ, ਮੇਰੀ ਅਜੇ ਤੱਕ ਰੂਹ ਹਿੱਲ ਜਾਂਦੀ ਹੈ ਮੈਨੂੰ ਜਦੋਂ ਚੇਤੇ ਕਰਦਾ। ਉਹ ਕਹਿੰਦਾ ਤੁਹਾਨੂੰ ਕਿੰਨੇ ਮੁਖੀਆਂ ਦੇ ਫੋਨ ਆਉਂਦੇ ਨੇ ਜਿਹੜਾ ਹਾਲ ਪੁੱਛਦੇ ਨੇ ਭਾਈ ਗੁਰਜੀਤ ਸਿੰਘ ਖਾਲਸਾ ਦਾ? ਕਿਸੇ ਜਥੇਦਾਰ ਦਾ ਫੋਨ ਆਉਂਦਾ ਤੁਹਾਨੂੰ? ਹਾਂ ਭਾਈ ਗੁਰਜੀਤ ਸਿੰਘ ਕਿੱਦਾਂ ਭਾਈ ਗੁਰੂ, ਜਾਂ ਸਾਨੂੰ ਫੋਨ ਆ ਜੇ ਵੀ ਹਾਂ ਗੁਰਜੀਤ ਸਿੰਘ ਦਾ ਮੋਰਚੇ ਦਾ, ਤੁਹਾਨੂੰ ਕੋਈ ਚਾਹੀਦਾ ਤਾਂ ਨਹੀਂ? ਪੰਜਾਬੀਓ, ਇਹਨਾਂ ਸਵਾਲਾਂ ਦਾ ਜਵਾਬ ਚੁੱਪ ਦੇ ਵਿੱਚ ਵੀ ਬੜੇ ਜਵਾਬ ਹੁੰਦੇ ਜੇ। ਅਸੀਂ ਕੀ ਦਸੀਏ ਸਿੰਘ ਸਾਹਿਬ ਜੀ, ਜਥੇਦਾਰ ਸਾਹਿਬ ਜੀ, ਪ੍ਰਧਾਨ ਸਾਹਿਬ ਜੀ, ਕੀ ਦਸੀਏ ਉਹਨਾਂ ਪੱਤਰਕਾਰਾਂ ਨੂੰ ਕਿ ਤੁਸੀਂ ਫੋਨ ਕਿਉਂ ਨਹੀਂ ਕਰਦੇ ਸਾਨੂੰ, ਜਾਂ ਤੁਸੀਂ ਆਪਣੇ ਵੱਲੋਂ ਕੀ ਕੀਤਾ? ਜੇ ਕਿਤੇ ਅਸੀਂ ਮੰਗ ਕੇ ਤੁਹਾਡੇ ਕੋਲ ਹਾਲ ਲੈ ਲਿਆ, ਉੱਥੇ ਸਮਾਗਮ ਕਰ ਲਿਆ, ਉਹ ਤਾਂ ਚਲੋ ਅਸੀਂ ਮੰਗ ਕੇ ਤੁਹਾਡੇ ਕੋਲ ਲੈ ਲਿਆ, ਤੁਸੀਂ ਨਾ ਨਹੀਂ ਕਰ ਸਕੇ, ਪਰ ਤੁਸੀਂ ਆਪਣੇ ਤੌਰ ਤੇ ਕੀ ਕੀਤਾ ਹੁਣ ਤੱਕ? ਇਹ ਫਰਜ਼ ਤੁਹਾਡਾ ਨਹੀਂ ਸੀਗਾ? ਇਹ ਭਾਈ ਗੁਰਜੀਤ ਸਿੰਘ ਖਾਲਸੇ ਦਾ ਫਰਜ਼ ਸੀ ਜਾਂ ਗੁਰਪ੍ਰੀਤ ਸਿੰਘ ਦਾ ਫਰਜ਼ ਸੀਗਾ?
ਅਸੀਂ ਚਾਰ ਸਾਲਾਂ ਤੋਂ ਇਸ ਮਸਲੇ ਤੇ ਨਿਕਲੇ ਹੋਏ ਆ, ਸਾਨੂੰ ਤੁਸੀਂ ਮਤਲਬ ਕਿਸੇ ਗਿਣਤੀ 'ਚ ਹੀ ਨਹੀਂ ਗਿਣਿਆ ਅਜੇ ਤੱਕ। ਕੰਮ ਤਾਂ ਤੁਹਾਡਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਫੀਸ਼ੀਅਲੀ ਜਾਂ ਅੱਜ ਦੇ ਸਮੇਂ ਦੇ ਵਿੱਚ ਜੇ ਆਪਾਂ ਕਹੀਏ, ਲਫ਼ਜ਼ ਸਹੀ ਤਾਂ ਨਹੀਂ, ਕਸਟੋਡੀਅਨ ਮੰਨੀਏ ਤੇ ਕੌਣ ਹੈ ਕਸਟੋਡੀਅਨ? ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਕਮੇਟੀ?
ਨੁਮਾਇੰਦਾ ਜਮਾਤ ਤਾਂ ਉਹੀ ਸਿੱਖਾਂ ਦੀ।
ਉਹੀ ਨੇ ਨਾ। ਜਦੋਂ ਹੱਕ ਸਾਰੇ ਉਹਨਾਂ ਦੇ ਕੋਲ ਹੈ ਤੇ ਡਿਊਟੀਆਂ ਕਿਹਨਾਂ ਦੀਆਂ ਫਿਰ? ਜੇ ਹੱਕ ਤੁਹਾਡੇ ਨੇ, ਹੱਕ ਜੇ ਤੁਹਾਡੇ ਨੇ ਤੇ ਫਿਰ ਡਿਊਟੀ ਕਿਹਨੇ ਕਰਨੀ ਹੈ? ਅੱਜ ਤੱਕ ਕਿਉਂ ਨਹੀਂ ਆਏ? ਇੱਕ ਦਿਨ ਉਹ ਲੰਘਦੇ ਲੰਘਦੇ ਜਥੇਦਾਰ ਸਾਹਿਬ ਉੱਥੇ ਆਏ ਸੀ, ਉਦੋਂ ਬਾਅਦ ਅਸੀਂ ਫੋਨ ਵੀ ਕਰਨ ਦੇ, ਸਾਡਾ ਫੋਨ ਨਹੀਂ ਚੱਕਣ ਦੇ। ਕਿਹਦੀ ਕਿਹਦੀ ਗੱਲ ਕਰੀਏ, ਕਿੱਥੇ ਕਿੱਥੇ ਝੱਗਾ ਚੁੱਕੀਏ। ਸੋ ਅਖੀਰ ਮੈਂ ਇੱਥੇ ਹੀ ਗੱਲ ਮੁਕਾਉਣਾ ਵਾਂ ਵੀ ਇਹਨਾਂ ਦੇ ਛੱਡੋ, ਜੇ ਤੁਹਾਡੇ ਅੰਦਰ ਗੁਰੂ ਦਾ ਪਿਆਰ ਹੈ ਤੇ ਆਓ ਇਸ ਨੰਬਰ ਤੇ ਸਾਡੇ ਨਾਲ ਸੰਪਰਕ ਕਰੋ। ਆਪਾਂ ਤਗੜੇ ਹੋ ਕੇ ਇਹ ਲੜਾਂਗੇ ਤੇ ਜਿੱਤਾਂਗੇ। ਗੁਰੂ ਸਾਹਿਬ ਸਾਡੇ ਨਾਲ ਹੈ, ਗੁਰੂ ਕੀਆਂ ਸ਼ਕਤੀਆਂ, ਗੁਰੂ ਸਾਹਿਬ ਜੀ ਦੇ ਸ਼ਹੀਦਾਂ ਸਿੰਘਾਂ ਦਾ ਥਾਪੜਾ। ਆਓ ਤਗੜੇ ਹੋ ਕੇ ਅੱਜ ਇਤਿਹਾਸ ਸਿਰਜ ਦਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਮੇਰੇ ਵੀਰਾਂ ਨੂੰ ਸਤਿਗੁਰ ਚੜ੍ਹਦੀ ਕਲਾ ਬਖਸ਼ੇ। Punjabi lok channel ਵਾਲੇ ਪਹਿਲੇ ਦਿਨ ਤੋਂ ਸਾਡੇ ਨਾਲ ਖੜੇ ਨੇ, ਹੁਣ ਵੀ ਅੱਧੀ ਰਾਤ ਨੂੰ, ਮੈਨੂੰ ਯਾਦ ਹੈ ਗਿਆਰਾਂ ਤਰੀਕ ਨੂੰ ਜਦੋਂ ਅਸੀਂ ਸੜਕ ਤੇ ਬੈਠੇ ਸੀ ਨਾ, ਮੈਨੂੰ ਲੱਗਦਾ ਢਾਈ ਵਜੇ ਤੱਕ ਇਹ ਵੀਰ ਸਾਡੇ ਨਾਲ ਸੜਕ ਦੇ ਉੱਤੇ ਸੀਗੇ, ਰਾਤ ਢਾਈ ਵਜੇ ਤੱਕ। ਸੋ ਰੱਬ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਨੰਬਰ ਦੇ ਉੱਤੇ ਫੋਨ ਜ਼ਰੂਰ ਕਰ ਲਿਓ ਭਰਾ। ਅਸੀਂ ਤੁਹਾਡੇ ਸਾਰਿਆਂ ਤੱਕ ਨਹੀਂ ਆ ਸਕਦੇ, ਪਰ ਜੇ ਤੁਸੀਂ ਜਿਨ੍ਹਾਂ ਦੇ ਅੰਦਰ ਦਰਦ ਹੈ, ਜੇ ਆਪਾਂ ਸਾਰੇ ਇਕੱਠੇ ਹੋ ਲਈਏ, ਆਪਾਂ ਬੜਾ ਕੁਝ ਬਦਲ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ, ਜੇ ਗੁਰਜੀਤ ਸਿੰਘ ਫੌਜੀ ਦੇ ਉੱਤੇ ਵੀ ਸ਼ੱਕ ਹੈ, ਜੇ ਉਹਦੀ ਸਰਪ੍ਰਸਤੀ ਦੇ ਵਿੱਚ ਜਾਂ ਅਧੀਨਗੀ ਦੇ ਵਿੱਚ ਨਹੀਂ ਚੱਲਣਾ ਚਾਹੁੰਦੇ, ਜੇ ਇਹ ਗੱਲ ਦਾ ਲੱਗਦਾ ਹੈ ਕਿ ਇਹ ਮੋਰਚਾ ਸਾਡਾ ਨਹੀਂ ਤਾਂ ਗੁਰੂ ਤਾਂ ਸਭ ਦਾ ਹੈ। ਜੇਕਰ ਇੱਕ ਮੋਰਚਾ ਬੇਅਦਬੀ ਕਾਨੂੰਨਾਂ ਦੀ ਗੱਲ ਨੂੰ ਜਿਹੜੀ ਚਰਚਾ ਕਰਨ ਤੋਂ ਵੀ ਸਾਰੇ ਝੱਕਦੇ ਰਹੇ, ਗੱਲ ਤੋਰਨ ਤੋਂ ਵੀ ਸਾਰੇ ਝੱਕਦੇ ਰਹੇ, ਜੇ ਉਹ ਖਿੱਚ ਕੇ ਵਿਧਾਨ ਸਭਾ ਤੱਕ ਲੈ ਗਿਆ ਤਾਂ ਅੱਜ ਸੁਝਾਅ ਮੰਗੇ ਜਾ ਰਹੇ ਆ, ਤਾਂ ਅਸੀਂ ਸੁਝਾਅ ਦੇਣ ਵੀ ਨਹੀਂ ਜਾ ਸਕਦੇ। ਵੱਡੇ ਸਵਾਲ ਹੈ, ਅਸੀਂ ਆਪਣੇ ਸੁਝਾਅ ਕਿਉਂ ਨਹੀਂ ਦੇ ਰਹੇ? ਹੁਣ ਜਦੋਂ ਗੱਲ ਇੱਥੇ ਤੱਕ ਪਹੁੰਚ ਚੁੱਕੀ ਹੈ, ਕੰਮ ਨੇੜੇ ਲੱਗ ਚੁੱਕਿਆ, ਫਿਰ ਵੀ ਅਸੀਂ ਪੈਰ ਕਿਉਂ ਅੱਗੇ ਨਹੀਂ ਪੱਟ ਸਕਦੇ? ਜਦੋਂ ਮਸਲਾ ਸਰਬ ਧਰਮਾਂ ਦੀ, ਗ੍ਰੰਥਾਂ ਦੀ ਬੇਅਦਬੀ ਨੂੰ ਲੈ ਕੇ ਜੁੜਿਆ ਹੋਇਆ ਹੈ, ਜਦੋਂ ਮੰਗ ਸਰਬ ਧਰਮ ਦੀ ਸਾਂਝੀ ਆ, ਤਾਂ ਫਿਰ ਅਸੀਂ ਸਾਰੇ ਕਿੱਥੇ ਖੜੇ ਆ? ਅਸੀਂ ਧਾਰਮਿਕ ਹੈਗੇ ਵੀ ਆ ਜਾਂ ਧਾਰਮਿਕ ਹੋਣ ਦਾ ਦਿਖਾਵਾ ਕਰਦੇ ਆ? ਵੱਡੀਆਂ ਸ਼ਖਸੀਅਤਾਂ ਤੋਂ ਲੈ ਕੇ, ਨਾਮਵਰ ਧਾਰਮਿਕ ਸ਼ਖਸੀਅਤਾਂ ਤੋਂ ਲੈ ਕੇ ਇੱਕ ਆਮ ਧਰਮੀ ਵਿਅਕਤੀ ਤੱਕ ਇਹ ਵੱਡੇ ਸਵਾਲ ਖੜੇ ਹੁੰਦੇ ਆ। ਇਹਨਾਂ ਸਵਾਲਾਂ ਦਾ ਜਵਾਬ ਮਿਲੇਗਾ ਕਿ ਸਾਡੇ ਅੰਦਰ ਮਾੜੀ ਮੋਟੀ ਗੈਰਤ, ਇਨਸਾਨੀਅਤ ਜਾਂ ਧਰਮ ਦਾ ਕੋਈ ਕਿਣਕਾ ਬਾਕੀ ਪਿਆ ਹੈ, ਜਾਂ ਸਾਡੇ ਦਿਲਾਂ ਦੇ ਵਿੱਚੋਂ ਇਹ ਸਾਰੀਆਂ ਭਾਵਨਾਵਾਂ ਖਤਮ ਹੋ ਚੁੱਕੀਆਂ? ਬਹੁਤ ਵੱਡੇ ਸਵਾਲ ਹੈ, ਜਵਾਬ ਦੀ ਉਡੀਕ ਹੈ ਤੁਹਾਡੇ ਕੋਲੋਂ ਤੇ ਜੋ ਕਾਨੂੰਨ ਹੈ ਉਹਦੀ ਉਡੀਕ ਹੈ ਸਰਕਾਰ ਦੇ ਕੋਲੋਂ। ਕਦੋਂ ਸਵਾਲਾਂ ਦੇ ਜਵਾਬ ਮਿਲਣਗੇ, ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.